Swaraj ਸੱਤ ਸੌ ਪੈਂਤੀ,
ਹਾਂਜੀ ਭਾਜੀ।
ਇਹਨੂੰ ਪੈਂਤੀ ਨਾ ਜਾਣਿਆ ਜੀ,
ਨਹੀਂ ਭਾਜੀ, ਇਹ ਹੁਣ ਉੱਪਰ ਹੀ ਕੀਤਾ ਹੈ ਜੀ ਸਾਰਾ।
ਹਨਾ? ਇੱਕ ਤਾਂ ਆ ਮੈਨੂੰ ਦੱਸ, ਬਾਹਰ ਦਿਸਦਾ ਹੀ ਪਿਆ, ਚੱਲ ਸਾਨੂੰ ਟਰਬੋ ਟਰਬੋ ਤੁਸੀਂ ਲਾਈ ਆ, ਪੈਂਤੀ ਐਚ ਪੀ
ਹਾਂਜੀ। ਹਾਂਜੀ।
ਦਿਮਾਗ 'ਚ ਕਿੱਦਾਂ ਆਇਆ ਵੀ ਇਹਨੂੰ ਵੀ ਆਹ ਕੁਛ ਕਰਨਾ?
ਇਹ ਬਸ ਭਾਜੀ ਉਦਾਂ ਹੀ ਵਿਹਲੇ ਬੈਠੇ ਸੀਗੇ, ਸੋਚਿਆ ਵੀ ਉਦੋਂ ਚੱਲਦਾ ਹੀ ਕੰਮ, ਅਸੀਂ ਕਿਹਾ ਵੀ ਚੱਲ ਫੇਰ ਇਹ ਕਰ ਲਈਏ ਜੇ ਪੰਗਾ ਲੈ ਹੀ ਲੈਂਦੇ ਆ।
ਹਾਂ,
ਇੱਕ ਏਦਾਂ ਨਾ ਦੁਆਬੇ ਏਰੀਆ 'ਚ ਘੱਟ ਆ ਟਰੈਕਟਰ ਇਹ,
ਹਾਂਜੀ।
ਬਹੁਤ ਘੱਟ ਤੁਹਾਡੇ ਤਾਂ ਇਹ।
ਤੇ ਕਈ ਜਣੇ ਉੱਦਾਂ ਹੀ ਕਹਿੰਦੇ ਰਹਿੰਦੇ, ਕਹਿੰਦੇ ਇਹ ਨਹੀਂ ਭੱਜਣਾ, ਇਹ ਨਹੀਂ ਭੱਜਣਾ, ਤੇ ਅੜੀ ਸੀ ਵੀ ਭਜਾ ਕੇ
ਹੂੰ
ਐਤਕੀ ਬਸ ਸੱਤ
ਦਿਖਾਉਣਾ ਆ ਵੀ ਇਹ ਭੱਜਦਾ ਆ।
ਆਉਂਦਿਆਂ ਮੈਂ ਤੈਨੂੰ ਪੁੱਛਿਆ ਨਹੀਂ,
ਸੌ ਪੈਂਤੀ ਉਦਾਂ ਵੀ ਭਾਜੀ ਦੇਖਿਓ ਬਹੁਤ ਘੱਟ ਤਿਆਰ ਹੋਏ ਆ।
ਹਾਂਜੀ
ਮੈਂ ਆਉਂਦੇ ਇਹਨੂੰ ਪੁੱਛਿਆ, ਮੈਂ ਕਿਹਾ ਪਤੰਦਰ ਤੁਹਾਡੇ ਤਾਂ ਆਹ ਹੀ ਨਹੀਂ, ਆਹ ਹੀ ਕਰੀ ਫਿਰਦੇ ਜੇ।
ਸਹੀ ਹੈ ਜੀ। ਉਹੀ।
ਕਹਿੰਦਾ ਨਹੀਂ, ਇਹ ਵੀ ਇਹੀ ਕਿ ਸਪੈਸ਼ਲ ਕੰਮ ਨੂੰ ਕਹਿੰਦਾ ਸਾਂਭ ਕੇ ਰੱਖਿਆ। ਉਹੀ ਗੱਲ ਹੈ ਵੀ ਇਹ ਤੁਸੀਂ ਨਹੀਂ, ਇਹ ਵੀ ਦੌੜਦਾ।
ਹੋਰ ਕੀ, ਹੋਰ ਭਾਜੀ ਕੀਤਾ ਇਹ ਵੀ ਐਤਕੀ ਵਿਸਾਖੀ ਤੇ ਕੀਤਾ।
ਹਾਂਜੀ ਹਾਂਜੀ
ਬਹੁਤ ਇਹਦਾ ਮਤਲਬ ਲੱਭਿਆ ਸਮਾਨ, ਕਈਆਂ ਮਿਸਤਰੀਆਂ ਨੂੰ ਪੁੱਛਿਆ,
ਹੂੰ
ਬਹੁਤ ਖੱਜਲ ਹੋਏ ਇਹਦੇ ਕਰਕੇ।
ਕਈਆਂ ਨੇ ਹੱਥ ਖੜੇ ਕਰਤੇ ਵੀ ਨਹੀਂ ਅਸੀਂ ਨਹੀਂ, ਸਾਤੋਂ ਨੇ ਵੀ ਸਮਾਨ ਬਣਾਉਣਾ ਪੈਣਾ, ਇਹ ਉਹ ਫਲਾਨਾ ਧਮਕੜਾ, ਵੀ ਇੰਨਾ ਚਿਰ ਲਾ ਜਾਣਾ, ਇੰਨਾ ਚਿਰ ਲਾ ਜਾਣਾ।
ਇਹਦੇ ਨਹੀਂ ਮਿਲਣਾ। ਹਾਂ ਹਾਂ ਹਾਂ।
ਪਰ ਅਸੀਂ ਫੇਰ ਇੱਕ ਬੰਦੇ ਕੋਲ ਗਏ ਸੀਗੇ, ਉਹਨੂੰ ਦੱਸਿਆ ਵੀ ਇੱਦਾਂ ਇੱਦਾਂ ਆ, ਫਿਰ ਉਹਦਾ ਉਹਦਾ ਆਪੇ ਦੋ ਕੁ ਦਿਨਾਂ ਬਾਅਦ ਫੋਨ ਆ ਗਿਆ, ਭਾਈ ਸਮਾਨ ਹੈਗਾ ਆ ਜਿਓ।
ਹੂੰ
ਫਿਰ ਅਸੀਂ ਖੜਾ ਕੀਤਾ, ਸਾਨੂੰ ਤੀਜੇ ਚੌਥੇ ਦਿਨ ਆ ਗਿਆ ਸੀਗਾ ਵਾਪਸ ਸਾਡੇ ਕੋਲ।
ਹੂੰ
ਇੱਕ ਤਾਂ ਮੋਹਲਾ ਹਿੱਸਾ ਚੇਂਜ ਕੀਤਾ ਆਹ, ਪਹਿਲਾਂ ਇਹਨੂੰ ਇਹਨੂੰ ਇਦਾਂ ਜਿਹੜਾ ਉਹਨੂੰ ਨਹੀਂ ਆਉਂਦਾ ਮੈਸੀ ਨੂੰ
ਇਹ ਕਾਹਤੋਂ ਕੀਤਾ?
ਟੇਢਾ ਹੁੰਦਾ ਨਾ
ਬੈਂਡ।
ਬੈਂਡ ਵਾਲਾ ਆਉਂਦਾ,
ਪਹਿਲਾਂ, ਹਾਂ ਬੈਂਡ ਵਾਲਾ ਸੀਗਾ। ਹਾਂਜੀ,
ਅੱਛਾ,
ਤੇ ਫੇਰ ਇਹਨੂੰ ਹੁਣ ਸਿੱਧਾ ਪਾਇਆ ਹਾਲਾ।
ਸਿੱਧਾ ਪਾਇਆ ਹੁਣ,
ਇਹ 'ਚ ਇੰਨਾ ਵਧੀਆ ਰਹਿੰਦਾ ਖੜਾਵਾ ਮੂਹਰੇ, ਹੁਣ ਵਧੀਆ ਹੋ ਗਿਆ ਟਰੈਕਟਰ ਦਾ।
ਸਿੱਧਾ।
ਸੋਹਣਾ ਲੱਗਦਾ, ਇੱਕ ਲੰਬਾ ਲੱਗਦਾ ਟਰੈਕਟਰ।
ਅੱਛਾ,
ਹਾਂਜੀ
ਹਾਂਜੀ ਹਾਂਜੀ
ਇਹ ਪਹਿਲਾਂ ਐ ਸੀਗਾ।
ਹਾਂਜੀ।
ਨਹੀਂ, ਇਹਦਾ ਚੁੱਲ੍ਹਾ ਨਹੀਂ ਬਦਲਣਾ ਪਿਆ?
ਹਾਂਜੀ ਹਾਂਜੀ ਨਹੀਂ ਨਹੀਂ, ਚੁੱਲ੍ਹਾ ਨਹੀਂ, ਇਹ ਸੈਂਟਰ ਪਿੰਨ ਤੋਂ ਹੀ ਬਦਲ ਹੋਇਆ ਜੀ ਸਿੱਧਾ।
ਨਹੀਂ ਨਹੀਂ ਭਾਜੀ, ਇਹ ਵੀ ਬਸ ਕੱਲੇ ਥੱਲੇ ਆਹ ਹੀ ਸਾਰਾ ਚੇਂਜ ਹੁੰਦਾ, ਜਿੱਦਾਂ ਸਪੈਂਡਲ ਹੋ ਗਿਆ ਤੇ ਆਹ ਰਾਡ ਹੋ ਗਈ ਤੇ ਆਹ ਸਾਰਾ ਸੈਂਟਰ ਪਿੰਨ ਹੋ ਗਈ।
ਅੱਛਾ, ਉੱਥੋਂ ਹੀ। ਹੂੰ ਤੇ ਯਾਰ ਇਹ ਫਿਰ ਲੰਬਾ ਹੋਇਆ ਕਿ ਨਹੀਂ?
ਹਾਂਜੀ ਹਾਂਜੀ ਪਹਿਲਾਂ
ਹੋ ਗਿਆ ਭਾਜੀ ਲੰਬਾ।
ਹੋ ਗਿਆ ਨਾ?
ਡਿੱਗਿਆ ਰਹਿੰਦਾ ਸੀ ਥੋੜਾ ਜਿਹਾ ਮੂਹਰੇ, ਹੁਣ ਤਣ ਕੇ ਰਹਿੰਦਾ ਆ, ਸੋਹਣਾ ਲੱਗਦਾ।
ਹਾਂ, ਮੈਂ ਉਹੀ ਕਹਿਣ ਲੱਗਾ ਸੀ ਆਹ ਟਾਇਰ ਪਹਿਲਾਂ ਇੱਥੇ ਹੋਣਗੇ,
ਹਾਂ ਹਾਂਜੀ ਹਾਂਜੀ, ਇੱਥੇ ਸੀਗੇ।
ਹਾਂਜੀ ਹਾਂਜੀ ਪਿੱਛੇ ਸੀਗਾ ਜੀ।
ਹੁਣ ਥੋੜੇ ਅੱਗੇ ਹੋ ਗਏ।
ਪਹਿਲਾਂ ਟਾਪੇ ਤੋਂ ਮਤਲਬ ਥੋੜਾ ਹੀ ਫਾਸਲਾ ਸੀ, ਜਾਂ ਗੈਪ ਘੱਟੇ ਸੀਗਾ, ਹੁਣ ਤਾਂ ਗੈਪ ਬਹੁਤ ਹੋ ਗਿਆ।
ਹਾਂ, ਲੰਬਾ ਹੋ ਗਿਆ ਟਰੈਕਟਰ।
ਹਾਂਜੀ, ਹੁਣ ਤਾਂ ਕਾਫੀ ਲੰਬਾ ਹੋ ਗਿਆ।
ਤੇ ਇਹਦੇ ਇੰਜਨ ਓਰੀਜਨਲ ਹੈ ਕਿ ਨਹੀਂ?
ਇੰਜਨ ਓਰੀਜਨਲ ਹੈ ਭਾਜੀ,
ਇੰਜਨ ਰੀਜਨਲ ਆ ਜੀ,
ਪੰਪ।
ਪੰਪ ਵੀ ਓਰੀਜਨਲ ਹੀ ਕਹਿ ਲਓ ਹੁਣ ਤਾਂ।
ਪੰਪ ਵੀ ਰੀਜਨਲ ਹੀ ਆ ਜੀ।
ਨਹੀਂ, ਉੱਦਾਂ ਓਰੀਜਨਲ ਹੀ ਆ ਮਤਲਬ ਬਸ ਤੇਲ ਬਸ, ਹੋਰ ਨਹੀਂ ਜ਼ਿਆਦਾ ਕੁਛ,
ਬਸ ਤੇਲ ਤੂਲ ਖੋਲਿਆ, ਪਲੰਜਰ ਵੀ ਰੀਜਨਲ, ਸਾਰਾ ਸਮਾਨ ਰੀਜਨਲ ਹੀ ਆ।
ਮੈਂ ਕਿਹਨੂੰ ਕਿਹਨੂੰ ਦੱਸਾਂ ਇਹ ਰਾਜ਼ ਦੀਆਂ ਗੱਲਾਂ।
ਉਹ ਸਾਰਾ ਕੁਝ ਓਰੀਜਨਲ ਹੀ ਆ ਇਹਦਾ। ਹਾਂਜੀ।
ਉਹ ਗੱਲ ਹੈ ਵੀ ਜਿੰਨਾ ਮਰਜ਼ੀ ਲਕੋ ਲਈਏ ਨਿਕਲ ਜਾਂਦੀ ਗੱਲ। ਇਹਦੇ ਗੇਅਰ ਤਿੰਨ ਆ ਕਿ ਚਾਰ ਆ?
ਚਾਰ ਹੈ ਜੀ।
ਇਹ ਚਾਰ ਆ ਭਾਜੀ।
ਇਹ ਤਿੰਨਾਂ 'ਚ ਵੀ ਆਇਆ ਸੀ ਨਾ?
ਇਹ ਆਏ ਸੀ ਉਹ, ਉਹ ਪੁਰਾਣੇ ਸੀਗੇ ਜਿਹੜੇ ਉਹ
ਹਾਂਜੀ, ਇਹ ਦੋ ਹਜ਼ਾਰ ਮਾਡਲ ਆ ਜੀ, ਨੜਿਨਵੇਂ ਮਾਡਲ ਤਾਂ ਇਹ ਤਿੰਨ ਗੇਅਰ ਆਏ ਆ।
ਅੱਛਾ, ਇਹਦੇ ਚਾਰ ਆ ਗਏ ਸੀ।
ਆਏ ਸੀ, ਇਹ ਚਾਰ ਆ ਗਿਆ ਸੀ, ਇਹ ਦੋ ਹਜ਼ਾਰ ਆ।
ਹਾਂਜੀ, ਇਹਦੇ ਚਾਰ ਆ ਗਏ ਸੀਗੇ ਜੀ।
ਸ਼ੁਕਰ ਹੈ ਭਰਾਵਾ ਤਿੰਨ ਦੇ ਨਹੀਂ ਤੁਹਾਡੇ ਦਿਮਾਗ 'ਚ ਆਈਡੀਆ ਆ ਗਿਆ ਵੀ ਤਿੰਨ ਵਾਲੇ ਨੇ ਵੀ ਕਰਨਾ।
ਭੱਜਦਾ ਤਿੰਨਾਂ ਜੀ ਆ ਜੀ, ਚੌਥਾ ਰੀਜਨਲ ਆ,
ਇਹ ਮਤਲਬ ਪਹਿਲਾ, ਦੂਜਾ, ਤੀਜਾ, ਚੌਥਾ ਐਨ ਓਰੀਜਨਲ ਆ ਇਹਦਾ, ਜੋ ਕੰਪਨੀ
ਜਿੱਦਾਂ ਕੰਪਨੀ ਚੋਂ ਆਉਂਦਾ ਚੌਥਾ ਰੀਜਨਲ ਆ।
ਅੱਛਾ,
ਵਾਲਾ ਆ। ਬਹਾਈ ਇਹਦੀ ਚੌਥੇ ਲੋਹ ਚ ਕਰਦੇ ਆ।
ਤੇ ਇੱਕ ਮਤਲਬ ਦੌੜਦਾ ਤੀਜੇ 'ਚ ਹੀ ਆ।
ਪਹਿਲਾ, ਦੂਜਾ, ਤੀਜਾ, ਤਿੰਨ ਗੇਅਰ ਹੀ ਚੱਲਦੇ ਭੱਜਣ ਨੂੰ ਪਹਿਲੇ।
ਤੀਜੇ ਚ ਪਹਿਲਾ, ਦੂਜਾ, ਤੀਜਾ ਤੇ ਰਿਵਰਸ ਦਾ ਗੇੜਾ ਵੱਧ ਆ, ਪੀਟੀਓ ਦੇ ਵੀ ਇਹਦੇ ਵੀ ਵਧਾਇਓ ਆ, ਇਹਦੇ
ਇਹਦੇ ਵੱਧ ਗਏ ਜੀ।
ਪੀਡੀਓ ਦੇ ਵਧੀਆ।
ਵੀ ਵੱਧ ਆ।
ਇਹਨਾਂ ਦੇ ਇਦਾਂ ਆ, ਮਤਲਬ ਕਹਿ ਲਓ ਸਵਰਾਜ ਹੋ ਗਿਆ।
ਨਹੀਂ, ਸਾਰੇ ਤਾਂ ਕਰਦੇ ਪਹਿਲਾ, ਦੂਜਾ, ਤੀਜਾ, ਚੌਥਾ, ਤੁਸੀਂ ਚੌਥੇ ਨੂੰ ਛੱਡ ਹੀ ਦਿੱਤਾ।
ਹਾਂਜੀ,
ਤੇ
ਚੌਥਾ ਛੱਡਦਾ ਜੀ।
ਤੀਜਾ
ਪਤੰਦਰਾ ਜੇ ਕਿਤੇ ਮੇਰੇ ਵਰਗਾ ਚੌੜ ਚੂੜ ਚ ਬਹਿ ਗਿਆ,
ਨਹੀਂ ਭਾਈ, ਤੁਹਾਨੂੰ ਜਦੋਂ ਤੁਸੀਂ ਪਾਉਂਗੇ ਨਾ, ਮੰਨ ਲਓ ਤੀਜੇ ਤੋਂ ਤੁਸੀਂ ਚੌਥਾ ਪਾਉਣਾ ਪੈਣਾ ਹੀ ਨਹੀਂ,
ਹਾਂ ਪੈਣਾ ਹੀ ਨਹੀਂ। ਹਾਂ
ਲੋੜ ਹੀ ਨਹੀਂ ਪੈਂਦੀ।
ਉਹਨੇ ਕੜਰ ਆਵਾਜ਼ ਹੀ ਕਰੀ ਜਾਣੀ, ਪੈਣਾ ਹੀ, ਤੁਹਾਨੂੰ ਆਪੇ ਪਤਾ ਲੱਗ ਜਾਣਾ।
ਹਾਂ
ਤੀਜੇ 'ਚ ਪਤਾ ਲੱਗ ਜਾਣਾ, ਚੌਥੇ ਦੀ ਲੋੜ ਨਹੀਂ ਪੈਂਦੀ ਜੀ।
ਤੀਜੇ ਤੀਜੇ ਤੋਂ ਬਾਅਦ ਇਹਨੇ ਮੰਗਣਾ ਹੀ ਨਹੀਂ ਗੇਅਰ, ਉਹਨੇ ਜੇ ਇਹਨੇ ਨੱਠੀ ਜਾਣਾ ਬਸ।
ਹੂੰ
ਰੇਸ ਜਿੰਨੀ ਮਰਜ਼ੀ ਦੇ ਦੋ, ਮਤਲਬ ਇਹ ਨਹੀਂ ਹੈਗਾ ਵੀ ਜਿੱਦਾਂ ਘੁੱਟ ਹੋ ਗਿਆ ਚੱਕੀ ਜਾਣਾ, ਕਿਉਂਕਿ ਟਰਬੋ ਲੱਗੀ ਆ।
ਹੂੰ ਹੂੰ ਜਗਰੂਪ, ਅੱਛਾ ਵੀ ਦੱਬੀ ਜਾਣੀ ਗਿੱਲੀ ਨੇ।
ਹੁਣ ਉਧਰ ਲਾਇਆ ਬਸ, ਹੁਣ ਉਹ ਆਪਣੇ ਵਾਲਾ
ਇਹ ਕਿੰਨੇ ਕੁ ਆਰਪੀਐਮ ਤੇ ਜਾਂਦਾ?
ਇਹ ਬਈ ਚੱਲ ਜਾਂਦਾ ਪੰਜ ਹਜ਼ਾਰ ਪਲੱਸ ਹੀ ਚੱਲ ਜਾਂਦਾ।
ਆਰਪੀਐਮ ਜਗਰੂਪ ਫੇਰ ਆ ਗਈ ਉਹੀ ਗੱਲ, ਪੰਜ ਹਜ਼ਾਰ ਪਲੱਸ, ਉਹਨੇ ਫੇਰ ਨਹੀਂ ਮੰਨਣਾ।
ਉਹ ਇਹ ਤਾਂ ਚਲੋ ਭਾਜੀ ਹੁਣ ਮੰਨਣਾ ਨਾ ਮੰਨਣਾ ਉਹ ਤਾਂ ਵੱਖਰੀ ਗੱਲ ਆ।
ਨਹੀਂ, ਮੈਂ ਵੀ ਜੌਂਡੀਆ, ਤੁਸੀਂ ਉਹ ਵਾਲੀ ਵੀਡੀਓ
ਜਿਹੜਾ ਬੰਦਾ ਚਲਾਉਂਦਾ ਉਹਨੂੰ ਹੀ ਪਤਾ ਹੁੰਦਾ ਜੀ।
ਹਾਂ,
ਉਹਨੂੰ ਪਤਾ ਨਾ।
ਹਾਂਜੀ।
ਹੁਣ ਜਿਹਨੇ ਮਸ਼ੀਨਰੀ ਤਿਆਰ ਕੀਤੀ ਆ ਉਹ ਤੇ ਆ, ਜਾਂ ਕਿਹੜੇ ਮਿਸਤਰੀ ਕੋਲ ਤਿਆਰ ਹੋਈ ਉੱਤੇ ਆ।
ਹੂੰ ਹੂੰ
ਹੁਣ ਜਦੋਂ ਆਪਾਂ ਪੰਪ ਕਹਿ ਦਈਏ ਆਪਾਂ ਇਦਾਂ ਹੀ ਕੀਤਾ ਕਰ ਦੇਣੇ ਆ, ਮਸ਼ੀਨ ਤੇ ਚਾੜਦੇ ਨਹੀਂ, ਫੇਰ ਕਿੱਥੋਂ ਪਤਾ ਲੱਗ ਜਾਣਾ?
ਹੂੰ ਹੂੰ ਮਸ਼ੀਨ ਤੇ ਤਾਂ ਫਿਰ ਪਤਾ ਲੱਗ ਜਾਂਦਾ।
ਨਹੀਂ ਭਾਈ, ਇਹ ਤਾਂ ਸਾਰਾ ਕੁਝ ਪਤਾ ਲੱਗ ਜਾਂਦਾ ਵਾ।
ਸੱਚ ਜਗਰੂਪ, ਸੌਖਾ ਕੰਮ, ਮਸ਼ੀਨ ਤੇ ਜਦੋਂ ਪੰਪ ਚਾੜਿਆ ਨਾ ਉਦੋਂ ਸ਼ਾਟ ਲੈਣਾ,
ਸਹੀ ਗੱਲ ਆ।
ਉਹਦੇ ਚੈੱਕ ਕਰਨਾ ਚੰਗਾ, ਉੱਥੇ ਪਤਾ ਲੱਗ ਜਾਣਾ ਵੀ ਪੰਪ ਕਿੰਨੇ ਆਰਪੀਐਮ ਤੇ ਆ।
ਆਰਾਮ ਨਾਲ ਭਾਈ ਲੱਗ ਜਾਂਦਾ ਸਾਰਾ ਕੁਝ, ਨਾਲੇ ਪਤਾ ਲੱਗ ਜਾਂਦਾ ਤੇਲ ਖਪਤ ਕਿੰਨੀ ਆ, ਸਾਰਾ ਪਲੰਜਰਾਂ ਦਾ ਜੋ ਹੈਗਾ।
ਹੂੰ ਹੂੰ ਆ ਜਾ ਵੀ ਸ਼ੇਰਾ। ਇਹ ਰੇਟ ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਆ ਭਾਜੀ
ਦੋ ਹਜ਼ਾਰ ਜੀ,
ਪੂਰਾ ਦੋ ਹਜ਼ਾਰ।
ਪੂਰਾ।
ਪੂਰਾ ਦੋ ਹਜ਼ਾਰ ਮਾਡਲ ਜੀ।
ਟਰੈਕਟਰ ਤੁਸੀਂ ਇਹ ਵੀ ਸਾਂਭਿਆ ਜੱਟਾ
ਹਾਂਜੀ।
ਹਾਂਜੀ, ਇਹ ਨਾ ਹੁਣ ਖੇਤੀ ਘੱਟੇ ਕਰੀਦੀ ਆ ਬਸ, ਇੱਦਾਂ ਸ਼ੌਂਕ ਸ਼ੌਂਕ ਨਹੀਂ, ਇਹਨੂੰ ਵੀ ਕਰ ਦੇਣਾ ਤਿਆਰ ਬਸ ਥੋੜੇ ਚਿਰ ਤਾਈਂ ਸਿਸਟਮ ਸਿਸਟਮ
ਸੋਹਣਾ।
ਡੈਕ ਡੁੱਕ ਲਾਇਆ ਪਿਆ ਲੱਗਾ ਸੀ ਸਾਰਾ ਕੁਝ।
ਲਾਵਾਂਗੇ। ਹੁਣ ਪੇਟੀ ਦਾ ਥੱਲੇ ਨੂੰ ਲਾਉਣੀ ਫਲੈਟ, ਉਹਦੇ ਵੀ ਪਹਿਲਾਂ ਫਲੈਟ ਸੀਗੀ ਉਹਦੇ, ਪਰ ਹੁਣ ਕਰਤੀ ਆ ਉੱਪਰ।
ਅੱਛਾ ਉਹ ਯਾਰ ਨੰਨੂ ਉਰੇ ਆ, ਆ ਤੁਸੀਂ ਚੇਂਜ ਕਰੀਆਂ ਨਾ।
ਹਾਂਜੀ ਹਾਂਜੀ,
ਹਾਂਜੀ ਹਾਂਜੀ, ਚੇਂਜ ਕੀਤੇ ਆ ਜੀ।
ਹੋਲੈਂਡ ਵਾਲੀ ਲੱਗਦੀ।
ਇਹ ਹੋਰ ਲਾਈ ਆ, ਇਹ ਸੋਨਾਲੀਕਾ ਦੀ ਆ।
ਇਹ ਹੈਗੇ ਸੋਨਾਲੀਕਾ ਦੀਆਂ ਜੀ,
ਮੈਂ ਵੀ ਕਹਿ ਰਿਹਾ ਬੜੀਆਂ ਨਿੱਗਰ ਜੀਆਂ ਪਤੰਦਰਾ
ਹੋਰ
ਨੱਬੇ ਦੇ ਟਰੈਕਟਰ ਦੀਆਂ ਜੀ, ਨੱਬੇ ਜੀ।
ਨੱਬੇ ਵਾਲੀਆਂ ਨਾ।
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਨਹੀਂ, ਇਹ ਸ਼ੌਂਕ ਨੂੰ ਹੀ ਪਾਤੀਆਂ ਜਾਂ?
ਉਦਾਂ ਹੀ ਪਾਤੀਆਂ।
ਸਾਡੇ ਇੱਥੇ ਜੀ ਫੋਕਲ ਪੁਆਇੰਟ ਤੋਂ ਜੋ ਮਰਜ਼ੀ ਚੱਕੋ, ਸਾਰਾ ਸਮਾਨ ਮਿਲ ਜਾਣਾ ਜੀ।
ਇੱਥੇ ਇੰਨਾ ਮਤਲਬ ਤੁਸੀਂ ਕਿਲੋਆਂ 'ਚ ਮਿਲਣਾ ਆਪਾਂ ਨੂੰ, ਇਹ ਨਹੀਂ ਹੈਗਾ ਵੀ
ਓਕੇ।
ਤੋਲ ਕੇ ਮਿਲਦਾ ਜੀ,
ਜਿੱਦਾਂ ਆਹ ਚੀਜ਼ ਜੇ ਉੱਦਾਂ ਕੰਪਨੀ 'ਚੋਂ ਕਹਿ ਲਓ ਇਹ ਪੱਚੀ ਸੌ ਦੀ ਆ, ਇੱਥੇ ਆਪਾਂ ਨੂੰ ਕਿਲੋਆਂ 'ਚ ਮਿਲਣੀ ਸੌ ਰੁਪਏ ਕਿਲੋ।
ਹੂੰ
ਜਿੱਥੋਂ ਟਾਇਰ ਨਹੀਂ ਮਿਲਦੇ ਹੈਗੇ ਕਿਲੋਆਂ 'ਚ, ਉਹ ਉੱਥੋਂ ਸਾਡੇ ਇੱਥੇ ਬਹੁਤ ਮਸ਼ਹੂਰ ਆ ਉਹ ਸਾਰਾ ਕੁਝ।
ਹੂੰ ਮੈਂ ਸਮਝ ਗਿਆ।
ਤੁਸੀਂ ਇਹ ਕਹਿ ਲਓ ਜੇ ਸੋਨਾਲੀਕਾ ਤੁਸੀਂ ਤਿਆਰ ਕਰਨਾ ਨਾ ਸਾਰਾ ਨਵੇਂ ਸਿਰੋਂ,
ਹੂੰ
ਸਾਰਾ ਸਮਾਨ ਮਿਲ ਜਾਣਾ ਇੱਥੋਂ।
ਸਾਰਾ ਕੁਝ ਮਿਲ ਜਾਊ, ਸਾਰਾ ਕੁਝ ਇਹ ਤੋਂ ਲੈ ਕੇ ਜੈਡ ਤਾਈਂ।
ਸਾਰਾ ਸਮਾਨ ਏ ਟੂ ਜ਼ੈਡ। ਤੁਹਾਡੇ ਇੱਥੇ ਸੋਨਾਲੀਕਾ ਦਾ ਪਲਾਟ ਲੱਗ ਗਿਆ ਨਾ,
ਹਾਂਜੀ ਹਾਂਜੀ,
ਹਾਂਜੀ ਹਾਂਜੀ ਭਾਜੀ, ਆਪਣੇ
ਹਨਾ?
ਨਾਲ ਹੀ ਆ ਜੀ।
ਨਸਰਾਲਾ ਟੱਪ ਕੇ ਨਾਲ ਹੀ ਆ, ਇੱਥੋਂ ਕਹਿ ਲਓ ਤੁਸੀਂ ਸੱਤ ਕਿਲੋਮੀਟਰ ਹੈਗਾ ਆਪਣੇ ਤੋਂ।
ਹਾਂ, ਨੰਨੂ ਇੱਧਰ ਲਿਆ ਵੀ। ਪੰਪ ਦੀ ਫਿਟਿੰਗ ਦਾ ਓਰੀਜਨਲ ਐਡਵਾਂਸ ਤਾਂ ਨਹੀਂ ਕੀਤਾ ਹਨਾ?
ਨਹੀਂ ਨਹੀਂ ਭਾਜੀ।
ਕਿਰਲੋਸਕਰ
ਹੂੰ,
ਕਲੋਜ਼ ਕਰਾਉਣੀ।
ਦੋ ਹਜ਼ਾਰ ਚ ਇਹ
ਨਹੀਂ, ਕ੍ਰਾਸ ਕਰੀਆਂ ਨੇ।
ਕ੍ਰੋਸ
ਕਿਰਲੋਸਕਰ ਹੈ ਨਾ, ਬਹੁਤ ਵਧੀਆ।
ਇਹ ਇੰਜਨ ਬਹੁਤ ਵਧੀਆ, ਲੋਕੀ ਬਹੁਤ ਭਾਲਦੇ ਇਹਨਾਂ ਨੂੰ,
ਬਹੁਤ ਵਧੀਆ।
ਹਾਂ, ਲੱਭਦੇ ਨਹੀਂ।
ਹੂੰ,
ਲੱਭਦੇ ਨਹੀਂ।
ਨਹੀਂ ਭਾਜੀ ਹੁਣ ਨਹੀਂ।
ਜਿਹੜੀ ਆਪਾਂ ਗੱਲ ਨਹੀਂ ਕਰਦੇ ਆਰਪੀਐਮ ਵਾਲੀ, ਕਹਿੰਦੇ ਵੀ ਦੋ ਮਿੰਟ ਨਹੀਂ ਦੇ ਸਕਦੇ, ਆਰਪੀਐਮ ਨਹੀਂ ਦੇ ਹੋਣੇ, ਚਲੋ ਦੋ ਮਿੰਟ ਮੰਨਦੇ, ਆਰਪੀਐਮ ਦੀ ਲੋੜ ਪੈਂਦੀ ਆਪਾਂ ਨੂੰ ਉਦੋਂ ਜਦੋਂ ਆਪਾਂ ਟਾਇਰ ਘੁਮਾਉਣੇ ਆ।
ਹੂੰ ਹੂੰ
ਉਹ
ਹਾਂ।
ਹੂੰ।
ਦੋ ਸਕਿੰਟ ਰੇਸ ਦੇਣੀ ਹੁੰਦੀ, ਜੇ ਆਰਪੀਐਮ ਹੀ ਨਾ ਹੋਵੇ ਟਰੈਕਟਰ ਦੇ ਟਾਇਰ ਕਿੱਥੋਂ ਘੁਮਾ ਦੂ?
ਬਸ।
ਹੂੰ
ਉਹ ਦੋ ਤੋਂ ਤਿੰਨ ਸਕਿੰਟ ਰੇਸ ਦੇਣੀ ਆ, ਉਦੋਂ
ਨਾ ਫੇਰ ਨਹੀਂ।
ਹੂੰ
ਆਰਪੀਐਮ ਪੂਰੇ ਟਰੈਕਟਰ ਲੈ ਜਾਂਦਾ ਸੱਤ ਹਜ਼ਾਰ।
ਸਹੀ ਗੱਲ, ਲੈ
ਹੂੰ
ਜਿਹੜਾ ਕਹਿੰਦਾ ਨਹੀਂ ਲੈਂਦਾ ਚੈੱਕ ਕਰੋ ਆ ਕੇ ਹੁੰਦਾ ਆ।
ਜਾਂਦਾ ਆਰਾਮ ਨਾਲ।
ਹੂੰ
ਹੂੰ।
ਉਦੋਂ ਲੋੜ ਪੈਂਦੀ ਵੀ ਹਾਂ ਗਾਂਹ ਕਰਕੇ ਟਾਇਰ ਪਿੱਛੇ ਕਰਨੇ ਆ, ਉਦੋਂ ਦੇ ਹੁੰਦੇ ਆਰਪੀਐਮ ਫੁੱਲ।
ਹੂੰ ਉਦੋਂ ਫੁੱਲ
ਸਹੀ ਗੱਲ।
ਭੱਜਦੇ ਤੇ ਨਹੀਂ ਦੇ ਉਦੋਂ ਫੁੱਲ ਆਰਪੀਐਮ ਹੀ ਉਦੋਂ ਲੋੜ ਪੈਣੀ ਆ।
ਰੇਸ ਖੋਲੀ ਹੁੰਦੀ।
ਹੁਣ ਤਾਂ ਇਹਦੀ ਰੇਸ ਹੀ ਬਹੁਤ ਘਟਾਤੀ ਓ ਭਾਈ, ਜਿੱਦਾਂ
ਹੂੰ
ਹੁਣ ਲਾ ਲਓ ਪੈਂਤੀ ਸੌ ਤੇ ਰੇਸ ਹੋ ਗਈ ਆਰਪੀਐਮ, ਪੈਂਤੀ
ਹੁਣ ਫੇਰ।
ਹੂੰ ਹੂੰ
ਸੌ ਦੇ ਟਾਇਰ ਕਿੱਥੇ ਘੁਮਾ ਦੂ ਟਰੈਕਟਰ? ਨਹੀਂ ਘੁੰਮਣੇ।
ਨਾ।
ਨਹੀਂ ਘੁੰਮਣਾ।
ਜਿੰਨੇ ਆਰਪੀਐਮ ਜ਼ਿਆਦਾ ਹੋ ਗਏ, ਇੰਜਨ ਨੇ ਆਪਾਂ ਆਪਣੇ ਆਰਪੀਐਮ ਦੇਣੇ, ਇੰਜਨ ਦੀ ਟਾਰਕ ਵਧਣੀ ਆ, ਪਿੱਛੋਂ ਗੇੜਾ
ਹੂੰ
ਹੂੰ।
ਵਧਣਾ, ਉਦੋਂ ਸੱਤ ਹਜ਼ਾਰ ਆਰਪੀਐਮ ਦੇ ਹੁੰਦਾ ਟਰੈਕਟਰ ਦਾ,
ਆਰਾਮ ਨਾਲ।
ਹੂੰ
ਆਰਾਮ ਨਾਲ ਦੇ ਹੁੰਦਾ। ਕਿ ਹੁਣ ਉਹ ਤਿੰਨ ਸਕਿੰਟ ਜਾਂ ਚਾਰ ਸਕਿੰਟ ਦੀ ਖੇਡ ਹੁੰਦੀ ਉਹ, ਉਦੋਂ ਦੇ ਹੁੰਦੇ ਆ।
ਹੂੰ
ਜੇ ਭੱਜੇ ਜਾਂਦੇ ਭੱਜੇ ਜਾਂਦੇ ਚਾਰ ਹਜ਼ਾਰ ਨਹੀਂ ਦੇ ਹੁੰਦੇ ਜਿੰਨੇ ਭੱਜ ਪਾਉਂਦੇ ਆ।
ਨਾ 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 ਨਾ।
ਹੂੰ
ਸਾਰਾ ਕੁਝ ਦੇ ਹੁੰਦਾ, ਜਿਹੜੇ ਗੱਲਾਂ ਕਰਦੇ ਉਹਨਾਂ ਨੇ ਤਾਂ ਕਰਨੀਆਂ, ਜਿਹੜੀ ਸਿੱਧੀ ਗੱਲ ਹੈ।
ਬਸ। ਹੁਣ ਭਾਜੀ ਆਪਾਂ ਕਹਿ ਦਈਏ ਜਿਨ੍ਹਾਂ ਨੇ ਹੁਣ ਪੈਸੇ ਨਹੀਂ ਲਾਉਣੇ, ਜੇ ਵੀ ਕੁੱਟੀ ਜਾਣੀ ਆ, ਉਹ ਐਤਕੀ ਕਮੈਂਟ ਕਰਦੇ ਹੁੰਦੇ ਵੀ ਤੁਸੀਂ ਇੱਦਾਂ ਕਰਦੇ, ਤੁਸੀਂ ਉੱਦਾਂ ਕਰਦੇ।
ਉਹ ਤਾਂ ਚੱਲੀ। ਹੂੰ ਹੂੰ ਹੂੰ
ਪਰ ਇਹ ਵੀ ਦੇਖੋ ਨਾ, ਅਸੀਂ ਆਪਣੀ ਮਸ਼ੀਨਰੀ ਤੇ ਪੈਸੇ ਲਾਉਂਦੇ, ਕਿਸੇ ਤੋਂ ਮੰਗ ਕੇ ਥੋੜ੍ਹੀ ਲਾਉਂਦੇ, ਪਰਸਨਲ ਆ ਸਾਡੇ।
ਉਹਨਾਂ ਨੇ ਆਪਦੀ ਤੇ ਹਾਂ।
ਅਸੀਂ ਜੋ ਮਰਜ਼ੀ ਕਰੀਏ ਆਪਣੀ ਚੀਜ਼ ਆ ਸਾਡੀ, ਹਨਾ ਜੀ।
ਹੂੰ ਹੂੰ
ਅਸੀਂ ਜੋ ਮਰਜ਼ੀ ਕਰ ਲਈਏ, ਅਸੀਂ ਜੋ ਜੋ ਰੀਝ ਆਪਣਾ ਦਿਲ ਕਰਦਾ ਆਪਾਂ ਕਰ ਲਈਦਾ। ਅਸੀਂ ਕਿਹੜਾ ਕਿਸੇ ਨੂੰ ਕਹਿੰਦੇ ਵੀ ਆ ਕੇ ਸਾਡਾ ਕਰੋ ਜਾਂ ਇਹ ਕਰੋ ਜਾਂ ਉਹ ਕਰੋ, ਨਾ ਅਸੀਂ ਕਿਸੇ ਦੀ ਚੀਜ਼ ਨੂੰ ਨਿੰਦਦੇ ਹਾਂ, ਹਨਾ ਜੀ।
ਉਹ ਕਰ ਲਿਆ। ਹੂੰ ਹੂੰ
ਆਪੋ ਆਪਣਾ ਸ਼ੌਂਕ ਆ ਸਾਰਿਆਂ ਦਾ, ਸਾਨੂੰ ਤਿਆਰ ਕਰਨ ਦਾ, ਭਜਾਉਣ ਦਾ ਇਹ ਸ਼ੌਂਕ ਆ।
ਹੂੰ
ਹੁਣ ਕਿਸੇ ਨੂੰ ਇਹ ਹੁੰਦਾ ਵੀ ਸਿੰਪਲ ਰੱਖਣੇ ਆ, ਸਿੰਪਲ ਵੀ ਖੜੇ ਆ ਤੁਹਾਡੇ ਸਾਹਮਣੇ ਆ, ਸਾਰੀ ਤਰ੍ਹਾਂ ਦਾ ਚੀਜ਼ ਮਤਲਬ ਹੁਣ ਬਸ ਆਪੋ ਆਪਣਾ ਟੇਸਟ ਆ।
ਹੂੰ ਹੂੰ ਆਪੋ ਆਪਣਾ ਟੇਸਟ ਆ।
ਆਪੋ ਆਪਣਾ ਟੇਸਟ ਆ।
ਹੁਣ ਆਪਾਂ ਨਾ ਕਿਸੇ ਨੂੰ ਮਾੜਾ ਕਹਿੰਦੇ ਐਵੇਂ, ਜਿਹੜੇ ਹੁੰਦੇ ਆ ਇਦਾਂ ਕਮੈਂਟ ਕਮੁੰਟ ਕਰਦੇ ਆ, ਚਲੋ ਉਹਨਾਂ ਦਾ ਇੰਨਾ ਹੁੰਦਾ ਨਾ ਘਰ ਦੇ ਝੇਲਦੇ ਹੁੰਦੇ ਉਹਨਾਂ ਨੂੰ, ਹਨਾ ਜੀ, ਉਹ ਫੇਰ ਇੱਧਰ ਆ ਜਾਂਦੇ ਆ, ਬਸ ਉਹ ਕਮੈਂਟਾਂ 'ਚ ਆ ਜਾਂਦੇ ਆ।
ਹੂੰ ਉਹ ਤਾਂ ਵੀਰੇ ਆਪਾਂ ਨੂੰ ਆਉਣੇ ਆ। ਹਾਂ, ਜਿੰਨੂੰ ਘਰੇ ਨੀ ਕੋਈ ਪੁੱਛਦਾ ਉਹ ਫਿਰ ਬਾਹਰ।
ਬਸ ਜ਼ਿਆਦਾ ਹੋਵੇ ਵੀ ਫੇਸ ਟੂ ਫੇਸ ਆਓ ਫੇਰ ਵੀ ਗੱਲ ਆ।
ਹੂੰ ਹੂੰ
ਆਉਂਦੇ ਹੀ ਨਹੀਂ, ਆਉਂਦੇ ਹੀ ਫੇਕ ਆਈਡੀਆਂ ਤੋਂ ਪਹਿਲੀ ਗੱਲ ਤਾਂ ਬਾਈ
ਬਸ
ਹੂੰ ਬਾਕੀ ਕੋਈ
ਸਿੱਧੀ ਆ।
ਇਹ ਵੀ ਨਾ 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 ਭਾਜੀ, ਸਹੀ ਗੱਲ ਆ ਜੀ।
ਨਹੀਂ ਮੇਰਾ ਵੀਰ, ਐਵੇਂ ਨਾ ਈਰਖਾਬਾਜੀ ਨਾ ਕਰਿਆ ਕਰੋ, ਨਾ ਲੜਿਆ ਕਰੋ।
ਬਸ
ਸਭ ਨਾਲ ਯਾਰ ਆਪਾਂ ਤਾਂ ਕਹਿੰਦੇ ਪ੍ਰੇਮ ਪਿਆਰ ਬਣਾ ਕੇ ਰੱਖੋ।
ਬਸ ਸਹੀ ਗੱਲ ਆ ਭਾਜੀ।
ਇੱਥੋਂ ਉਹੀ ਗੱਲ ਫੇਰ ਜਿਹੜੀ ਆਪਾਂ ਘਰੇ ਕੀਤੀ ਸੀ।
ਹਾਂਜੀ
ਹਾਂਜੀ ਹਾਂਜੀ ਬਿਲਕੁਲ ਭਾਈ।
ਮੈਂ ਤੁਹਾਨੂੰ ਦੱਸ ਕੇ ਨਾ, ਵੰਡਰਲੈਂਡ ਗਿਆ ਤਾਂ ਮੈਂ ਰੋ ਕੇ ਮੁੜਿਆ, ਨਾ ਮੈਂ ਉੱਥੇ ਕਿਸੇ ਝੂਲੇ ਤੇ ਚੜਿਆ, ਨਾ ਮੈਂ ਵਾਟਰ ਪਾਰਕ 'ਚ ਗਿਆ।
ਹਾਂਜੀ ਸਹੀ ਗੱਲ ਆ ਭਾਜੀ,
ਮੈਨੂੰ ਬਸ ਮੇਰਾ ਆਪਦਾ ਸੱਜਣ ਯਾਦ ਆਈ ਹੈ ਵੀ ਅਸੀਂ ਦੋਵੇਂ ਆਉਂਦੇ ਸੀ।
ਸਹੀ ਗੱਲ ਆ।
ਇਹੀ ਚੀਜ਼ਾਂ ਹੁੰਦੀਆਂ ਆ।
ਹਾਂਜੀ
ਤੇ ਉਹੀ ਗੱਲ ਹੈ ਵੀ ਆਪਾਂ ਈਰਖਾ ਕਰਕੇ ਲੈਣਾ ਕਿ ਆਪਦਾ ਖੁਸ਼ ਰਹੋ।
ਹੁਣ ਜਦੋਂ ਆਪਾਂ
ਬਸ ਆਪਣਾ ਨਜ਼ਾਰਾ ਲਓ, ਇੰਜੋਏ ਕਰੋ, ਕੀ ਪਤਾ ਕਦੋਂ ਕੀ ਹੋ ਜਾਣਾ, ਹਨਾ ਜੀ। ਆ ਛੋੜੀ ਜਿਹੀ ਲਾਈਫ ਆ, ਬਸ ਇੰਜੋਏ ਕਰੋ, ਉਹਨੇ ਆਪਣੇ ਸ਼ੌਂਕ ਪੂਰੋ।
ਉਹ ਜਿਹੜੀ ਗੱਲ ਆਪਾਂ, ਹਾਂ, ਮੈਂ ਹੁਣ ਨਾ ਅੱਜ ਵੀ ਮਿੰਟ ਮਿੰਟ ਦੇ ਉਹੀ ਗੱਲ ਮੈਂ ਬੜੀਆਂ ਵੀਡੀਓ 'ਚ ਵੀ ਜ਼ਿਕਰ ਕੀਤਾ, ਮੇਰਾ ਆੜੀ ਜੀਤੂ, ਗੱਲ ਗੱਲ ਤੇ ਉਹਦਾ ਜ਼ਿਕਰ ਆਉਂਦਾ।
ਸਹੀ ਹੈ ਜੀ।
ਜੇ ਅੱਜ ਉਹ ਹੁੰਦਾ ਤੇ ਉਹਨੇ ਹੁਣ ਵੀ ਵਿੱਚ ਫੋਨ ਫਾਨ ਦੱਬੀ ਜਾਣੇ।
ਦੱਬੀ ਜਾਣੇ,
ਉਹ ਗੱਲ ਹੈ ਵੀ ਆਹ ਸਮਾਂ ਹੈ ਨਾ, ਆਹ ਜਿਹੜਾ ਆਹ ਹੀ ਸਮਾਂ ਆਹ ਲਵਾਂ, ਇਹ ਦੁਬਾਰੇ ਨਹੀਂ ਆਉਣਾ।
ਇਹ ਨਹੀਂ
ਨਹੀਂ ਹੋਣਾ ਭਾਜੀ,
ਇੱਕ ਵਾਰੀ ਲੰਘ ਗਿਆ ਨਾ,
ਸਹੀ ਗੱਲ ਹੈ ਜੀ।
ਦੁਬਾਰੇ ਨਹੀਂ ਆਉਣਾ। ਇਸ ਸਮੇਂ ਨੂੰ ਜੀ ਲੋ, ਹੰਢਾ ਲੋ, ਜੇ ਮੱਚ ਕੇ ਲੰਘਾ ਲਾਂਗੇ।
ਅੱਛਾ ਸਹੀ ਗੱਲ ਆ ਭਾਜੀ, ਫੇਰ ਕੀ ਫਾਇਦਾ।
ਕੀ ਫਾਇਦਾ ਜੀ, ਸਹੀ ਗੱਲ।
ਚਲੋ ਆਪਣੇ ਸ਼ੌਂਕ ਆ।
ਇੱਕ ਚੀਜ਼ ਆਹ ਦੱਸ ਜੱਟਾ, ਉਰੇ ਆ, ਹੁਣ ਆਪਾਂ ਟਰੈਕਟਰ ਤੇ ਫੇਰ ਆ ਜਾਈਏ। ਆਹ ਚੀਜ਼ ਇਹਦੇ ਸਵਰਾਜ ਦੇ ਇਹਨਾਂ ਨੂੰ ਦਿਖਾਈ ਵੀਰਾਂ ਨੂੰ ਮਾੜਾ ਜਿਹਾ ਵੇਖੀ। ਇਹਦੇ ਜਿਵੇਂ ਟਰਬੋ ਲਾਉਣੀ ਹੋਵੇ, ਓਰੀਜਨਲ ਜਗ੍ਹਾ ਤੇ ਨਹੀਂ ਆਉਂਦੀ ਜੋ ਸਿਸਟਮ ਜਿਹਾ, ਜਿਵੇਂ ਆ ਤੁਸੀਂ ਆ ਲਾਇਆ ਨਾ ਐਪ ਬਣਾ ਕੇ।
ਹਾਂਜੀ
ਵਾਪਸੀ ਇਹਦੇ ਇੱਥੇ ਡਿੱਗਦੀ ਜੀ।
ਇਹ ਭਾਜੀ ਇੱਥੇ ਆਹ ਵਾਪਸੀ ਇੱਥੇ ਹੀ ਡਿੱਗਣੀ ਆ, ਆਹ ਪੱਤੀ ਆ ਨਾ, ਇਹ ਚ
ਇਹ ਇੱਥੇ ਡਿੱਗਦੀ,
ਹੂੰ ਇਹਦੇ ਮਤਲਬ ਵਾਪਸੀ ਹੋਰ ਕਿਤੇ ਨਹੀਂ ਡਿੱਗ ਸਕਦੀ।
ਆਪਾਂ ਨੂੰ ਸ਼ੇਕ ਕਰਾਉਣਾ ਹੀ ਪੈਂਦਾ।
ਕਿਤੇ ਨਹੀਂ ਡਿੱਗਣੀ ਇਹਦੇ।
ਨਹੀਂ ਨਹੀਂ
ਜਾਂ
ਇੱਥੇ
ਜਿੰਨੇ ਆ ਫਿਰ ਲੱਗੀ ਟਰਬੋ
ਜਾਂ ਹੱਥੋਂ
ਵਧੀਆ ਜਾਂ
ਇੱਥੇ ਡਿੱਗਦੀ ਆ ਜੀ।
ਡਿੱਗਣੀ ਚ ਤੇ ਜਾਂ ਡਿੱਗਣੀ ਚੈਂਬਰ 'ਚ ਡਿੱਗਣੀ।
ਚੈਂਬਰ 'ਚ, ਚੈਂਬਰ 'ਚ ਇੰਨਾ ਚੈਂਬਰ ਨਾਲ ਸ਼ੇਂਕ ਕਰਨ ਨਾਲੋਂ ਚੰਗਾ ਇਹ 'ਚ ਬੰਦਾ ਕਰ ਲੈਂਦਾ।
ਹੂੰ
ਪਰ ਜਿਹੜੀ
ਹਾਂ ਵੀ ਲੰਬਾ ਜਾ।
ਹਾਂਜੀ।
ਆ ਵਾਪਸੀ ਵੀ ਆ, ਇਹ ਥੋੜੀ ਗਲਤ ਲੱਗੀ ਨਾ, ਇਹ ਇਦਾਂ ਹੋਵੇ ਸਿੱਧੀ ਢਲਾਣ, ਇੱਥੇ ਆ ਕੇ ਤੇਲ ਇਕੱਠਾ ਹੁੰਦਾ, ਤੇਲ ਨਹੀਂ ਇਕੱਠਾ ਹੋਣਾ ਚਾਹੀਦਾ, ਸਿੱਧੀ ਆਵੇ, ਢਲਾਣ ਆਵੇ, ਮਤਲਬ ਝੂਲੇ ਵਾਂਗੂ ਆਵੇ, ਤੇਲ
ਹੂੰ
ਹੂੰ।
ਨਹੀਂ ਮੈਂ ਮੰਨ ਗਿਆ ਤੇਰੀ ਗੱਲ ਜਗਰੂਪ, ਇੱਥੋਂ ਲੈ ਕੇ ਇੱਥੇ ਤੱਕ ਆ ਗਿਆ ਤੂੰ ਚਲਿਆ ਨਾ ਗਾ।
ਸਿੱਧਾ ਵਿੱਚ ਜਾ ਕੇ ਡਿੱਗੇ। ਨਹੀਂ ਹੱਥੋਂ ਨਾ ਤਾਂ ਗਲਾਈ ਚ ਆ ਜਾਵੇ।
ਵਿੰਗੇ ਆ ਨਾ ਇੱਥੇ
ਆਹ ਇੱਥੇ ਬਹਿ ਗਿਆ, ਇਹ
ਹੂੰ
ਇੱਥੇ ਇਕੱਠਾ
ਕਿਹੜਾ ਤੇਲ ਦੂਜੇ ਡਿੱਗਣਾ ਆ ਪ੍ਰੈਸ਼ਰ ਆ, ਇਹ ਤਾਂ ਬੂੰਦ ਬੂੰਦ ਡਿੱਗੀ ਜਾਣੀ ਆ, ਇੱਥੇ ਇਕੱਠੀ ਹੋਣੀ। ਸਾਰਿਆਂ ਦੇ ਦੇਖੋ ਜਿੰਨੇ ਵੀ ਲੱਗੀ ਟੇਪਰ ਲੱਗੀ ਹੋਊਗੀ।
ਅੱਛਾ, ਇਹ ਬੂੰਦ ਬੂੰਦ ਆਉਣਾ।
ਹਾਂ, ਇਹਨੂੰ ਹੋਣਾ ਬੂੰਦ ਬੂੰਦ ਤੇਲ।
ਹਾਂਜੀ।
ਜਦੋਂ ਇਕੱਠਾ ਹੋ ਗਿਆ ਇੱਥੇ ਤੇਲ, ਟਰਬੋ 'ਚ ਤੇਲ ਚੜ ਗਿਆ, ਫਿਰ ਕਹਿਣਾ ਟਰਬੋ ਤੇਲ ਮਾਰ ਗਿਆ। ਇਹ ਚੀਜ਼ਾਂ ਨੇ
ਟਰਬੋ ਦੀ ਲਾਈਫ ਹੀ ਯਾਰ, ਜਿਵੇਂ ਤੂੰ ਕਹਿੰਦਾ ਤੋੜੀਆਂ ਨੇ ਉਸ ਤੇ ਆਪਣੇ ਮੈਸੀ ਤੇ,
ਹਾਂਜੀ।
ਕਿਵੇਂ ਟੁੱਟਦੀ ਆ, ਕੋਈ ਤੈਨੂੰ ਪਤਾ ਲੱਗਾ?
ਇੱਕ ਤਾਂ ਭਾਈ ਕਹਿ ਲਓ ਪ੍ਰੈਸ਼ਰ ਜ਼ਿਆਦਾ, ਜਾਂ ਪ੍ਰੋਪਰ ਫਿਟਿੰਗ ਨਾ ਹੋਵੇ, ਜਾਂ ਕਹਿ ਲਓ ਆਪਾਂ ਏਅਰ ਕਲੀਨਰ ਨਹੀਂ ਸਾਫ਼ ਕਰਦੇ ਉਦੋਂ ਵੀ।
ਹਾਂ ਤਾਂ ਵੀ ਤਾਂ ਵੀ ਵੀ ਦੋ ਤਿੰਨ ਕਾਰਨ ਜੀ ਆ।
ਦੋ ਤਿੰਨ ਕਾਰਨ।
ਦੋ ਤਿੰਨ ਹੈਗੇ ਆ।
ਇੱਕ ਮੇਨ ਕਾਰਨ ਆ ਵੀ ਹੋ ਜਾਂਦਾ ਜਦੋਂ ਸਪਲਾਈ ਨਹੀਂ ਸਹੀ ਲੱਗਦੀ।
ਵਾਪਸੀ ਦਾ ਕਹਿ ਲਓ।
ਵਾਪਸੀਆਂ ਮੇਨ ਚੱਕਰ।
ਕਈ ਟਰਬੋਆਂ ਦੇਖੀਆਂ, ਆਹ ਸਪਲਾਈ ਉੱਤੇ ਲਾਈ ਹੁੰਦੀ ਆ
ਹੂੰ
ਹਾਂਜੀ, ਉਹ ਪੁੱਠੀ ਲਾ ਆਉਂਦੇ ਆ।
ਪੁੱਠੀ। ਕਈਆਂ ਕਈਆਂ ਮਿਸਤਰੀਆਂ ਨੇ ਪੁੱਠੀਆਂ ਟਰਬੋਆਂ ਲਾਤੀਆਂ ਟਰੈਕਟਰਾਂ ਨੂੰ।
ਸਹੀ ਗੱਲ ਆ, ਲਾਈਆਂ ਅਸੀਂ ਵੀ ਦੇਖੀ ਆਇਆ।
ਵੀਡੀਓਆਂ ਵੀ ਇੰਸਟਾ ਤੇ ਵੀਡੀਓਆਂ ਪਈਆਂ ਹੋਈਆਂ,
ਫਿੱਟੇ ਮੂੰਹ।
ਹੋਰ ਜੀ, ਕਹਿਣਾ ਮਿਸਤਰੀ ਆ, ਟਰਫ ਆ ਪੁੱਠੀਆਂ ਲਾਉਣੀਆਂ।
ਇੰਸਟਾ ਤੇ ਵੀਡੀਓਆਂ ਪਈਆਂ ਹੋਈਆਂ ਉਹਨਾਂ ਦੀਆਂ ਪਈਆਂ ਹੋਈਆਂ। ਆਹ ਉੱਤੇ ਲਾਤੀ, ਆਹ ਥੱਲੇ ਲਾਤੀ।
ਹਾਂ ਤੁਹਾਡਾ ਭਲਾ ਹੋ ਜਾਏ ਤੁਹਾਡਾ।
ਪਤੰਦਰੋ ਪਤੰਦਰੋ, ਆਹ ਤੇਲ ਨਵੇਂ ਟਰੈਕਟਰ ਤੇ, ਨਵੇਂ ਟਰੈਕਟਰ ਤੇ ਮੈਂ ਤੁਹਾਨੂੰ ਵੀਡੀਓ ਦਿਖਾ ਲੂੰਗਾ, ਆਪਣੇ ਭਰਾਵਾਂ ਨੇ ਚੇਂਜ ਕੀਤੀ ਬੱਪਰ ਆਇਆ
ਹੋਰ ਨਾ
ਹਾਏ ਓ ਰੱਬਾ, ਵੀ ਜਿਹੜੇ ਵੀਰ ਨੂੰ ਇਹ ਨਹੀਂ ਪਤਾ ਤੇ ਫਿਰ ਉਹ ਸਵਾਹ ਦੀ ਟਰਬੋ ਲਾਉਂਦਾ ਯਾਰ,
ਹੋਇਆ ਟਰਬੋ ਸਵਾਦ ਟਰਬੋ
ਸਹੀ ਗੱਲ ਆ ਜੀ,
ਫਿਰ ਤਾਂ ਰਹਿ ਨਹੀਂ ਦਵੇ।
ਸਹੀ ਗੱਲ ਆ।
ਇਹ ਤਾਂ ਰਹਿ ਨਹੀਂ ਦੇਵੇ।
ਫਿਰ ਨਾ ਕਰ ਦੇਵੇ ਬੰਦਾ ਵੀ ਭਾਈ ਮੈਂ ਨਹੀਂ ਲਾ ਸਕਦਾ, ਹਨਾ ਜੀ।
ਨਾਲੇ ਨਵੇਂ ਦੀ ਨਵੇਂ ਟਰੈਕਟਰ ਦੀ ਹੁੰਦੀ ਸਾਰਾ ਕੁਝ ਖਰਾਬ ਹੁੰਦਾ,
ਉਹ ਜੀ
ਹਾਂ
ਜਦ ਸਾਹ ਹੀ ਘੁੱਟਿਆ ਗਿਆ, ਆਪਣੀ ਸੰਘੀ ਘੁੱਟ ਲਓ
ਫਿਰ ਬਸ।
ਸਹੀ ਗੱਲ ਆ।
ਬਸ ਆ, ਉਹ ਟਰੈਕਟਰ ਦੀ ਸੰਘੀ ਘੁੱਟ ਹੋ ਜਾਂਦੀ।
ਇਹ ਟਰੈਕਟਰ ਖੇਤੀ ਨੂੰ ਕਿਵੇਂ ਰਿਹਾ?
ਬਹੁਤ ਵਧੀਆ ਭਾਜੀ, ਹਜੇ ਵੀ ਕਰਦੇ
ਵਧੀਆ ਚੱਲਦਾ ਜੀ।
ਪੂਰਾ ਕੰਮ ਲਿਆ ਇਹ ਤੋਂ
ਆ, ਕਰਦੇ ਆ, ਹਜੇ ਵੀ ਕਰਦੇ ਆ।
ਹਾਂਜੀ ਹਾਂਜੀ, ਹੱਲੇ ਵੀ ਚੱਲਦਾ ਜੀ,
ਚੱਲਦਾ ਖੇਤੀ ਨੂੰ,
ਹੋਰ ਪੂਰਾ
ਕਰਦਾ ਪੂਰਾ ਹੀ ਕਰਦਾ ਜੀ,
ਲਿਫਟ ਗੇਅਰ ਸਾਰਾ ਕੁਝ
ਬਹੁਤ ਵਧੀਆ, ਪੂਰਾ ਓਕੇ।
ਸਭ ਕੁਝ ਓਕੇ ਜੀ ਬਿਲਕੁਲ।
ਇਹਦਾ ਮਤਲਬ ਕੋਈ ਵੀ ਮਸ਼ੀਨਰੀ ਆ ਭਾਈ, ਕੰਮ ਟਾਈਮ ਟਾਈਮ ਹੋਵੇ, ਕਦੇ ਨਹੀਂ ਧੋਖਾ ਦਊਗੀ।
ਸਰਵਿਸ।
ਹੁਣ ਜੇ ਆਪਾਂ ਕਹਿ ਦਈਏ ਆਪਾਂ ਵੀ ਕੰਮ ਅੱਜ ਕਰਾ ਲਿਆ, ਕਰਾਉਣਾ ਹੀ ਅਗਲੇ ਸਾਲ ਜਾ ਕੇ ਆ, ਜੋ ਮਰਜੀ ਭਾਂ ਤੋੜ ਕਰੇ, ਕਰਾਉਣਾ ਹੀ ਨਹੀਂ, ਅਗਲੇ ਸਾਲ ਸਰਵਿਸ ਤੇ ਕਰਾਉਣਾ, ਫੇਰ ਥੋੜੀ ਇਦਾਂ ਚੱਲਦੇ
ਹੂੰ ਹੂੰ ਫੇਰ ਨਹੀਂ
ਪਰ ਜਦੋਂ ਇੱਕ ਵਾਰ ਪੈਸੇ ਲੱਗਣੇ ਉਦੋਂ ਬੰਦਾ ਹੱਥ ਨਾ ਘੁੱਟੇ ਨਾ, ਫੇਰ ਹੀ ਚੀਜ਼
ਹੁੰਦੇ ਆ। ਹਾਂ, ਉਦੋਂ ਚੰਗੀ ਤਰ੍ਹਾਂ ਕਰ
ਹੱਥ ਨਾਲ ਫਿਰ ਇੱਕ ਵਾਰੀ
ਹੁੰਦੀ, ਧੋਖਾ ਦਿੰਦੀ।
ਦਵੇ ਇੱਕ ਵਾਰ।
ਚੰਗੀ ਚੀਜ਼ ਲਵਾ ਲਵੇ
ਜਾਂ ਤਾਂ ਹੱਥ ਪਾਓ ਨਾ,
ਬਸ
ਬਿਲਕੁਲ ਜੀ।
ਜਦੋਂ ਪਾ ਲਏ ਸਿਰਾ ਫਿਰ ਐਨ
ਬਸ ਜੇ ਬਸ
ਬੇਸਰ
ਇਹਦਾ ਦੋ ਹਜ਼ਾਰ ਵੀਹ ਚ ਕਰਾਇਆ ਸੀ, A to Z ਕੰਮ ਕਰਾਇਆ ਸੀ, ਇੰਜਣ ਤੋਂ ਲੈ ਕੇ ਗੇਅਰ, ਲਿਫਟ, ਬ੍ਰੇਕਾਂ, ਕਲੱਚ ਪਲੇਟ, ਸਾਰਾ ਕੁਝ ਉਦੋਂ
ਇਹਦਾ ਇੰਜਣ ਵੀ ਕਰਾਇਆ,
ਸਭ ਕੁਝ।
ਸਾਰਾ ਕੁਝ ਕਰਾਇਆ ਸੀ।
ਇੱਕ ਵਾਰ ਇੱਕੋ ਵਾਰ ਆਤਾ ਇੱਕ ਵਾਰ
ਦੋ ਹਜ਼ਾਰ ਮਾਡਲ ਤੇ ਦੋ ਹਜ਼ਾਰ ਵੀਹ ਚ
ਹਾਂਜੀ।
ਵੀਹ ਚ ਕਰਾਇਆ ਸੀ ਪਹਿਲੀ ਵਾਰ।
ਵੀਹ ਸਾਲ ਚੱਲ ਗਿਆ।
ਹਾਂਜੀ ਹਾਂਜੀ, ਉਹ
ਵਧੀਆ ਚੱਲ।
ਉਹ ਜਿਹੜਾ ਆਪਣੇ ਵਾਲਾ ਆ,
ਦਾਦੇ ਹੱਥ ਚੱਲੇ ਆ ਨਾ ਫੇਰ।
ਹਾਂ
ਉਹਦਾ ਤੁਸੀਂ ਦੇਖ ਲਓ, ਉਹ ਹੈਗਾ ਅਠਾਨਵੇਂ ਮਾਡਲ ਆ, ਤੇ ਉਹਦਾ ਦੋ ਹਜ਼ਾਰ ਚੌਵੀ ਚ ਇੰਜਣ ਕਰਾਇਆ ਸੀ।
ਹਾਂ
ਚੌਵੀ ਸਾਲ ਉਹ ਤੇ ਦੋ ਸਾਲ ਉਹ, ਛੱਬੀ ਸਾਲ ਕੱਢ ਕੇ ਗਿਆ ਉਹਦਾ ਇੰਜਣ, ਛੱਬੀ ਸਾਲ।
ਛੱਬੀ ਸਾਲ ਚੱਲ ਗਿਆ। ਬੱਲੇ ਉਤਰ ਜ਼ਿਆਦੇ
ਪੁਰਾਣੀਆਂ ਚੀਜ਼ਾਂ ਦੀ ਮਨਿਆਦ ਜ਼ਿਆਦਾ ਜੀ।
ਹੁਣ
ਹਾਂਜੀ,
ਹਾਂਜੀ।
ਜ਼ਿਆਦਾ ਲੋਹਾ ਵਧੀਆ ਸੀ ਉਹ,
ਵਧੀਆ ਸੀ
ਬਸ
ਨਿੱਗਰ ਲੋਹੇ ਸੀਗੇ ਜੀ।
ਯਾਰ। ਹੁਣ ਆਪਾਂ ਲੋਹਾ ਮੋਟਾ ਵੀ ਲਾ ਲਈਏ, ਉਹਨੂੰ ਜੰਗ ਲੱਗ ਜਾਂਦੀ।
ਸਹੀ ਗੱਲ ਹੈ ਜੀ।
ਜੰਗ ਲੱਗ ਜਾਂਦਾ।
ਇਹਨੂੰ ਦਿਖਾ ਦੇ ਐਨ ਸੁੱਕਾ ਪਿਆ ਨਾ।
ਹੋਰ ਜੀ।
ਚੀਜ਼ ਵੀ ਇਦਾਂ ਹੀ ਚਾਹੀਦੀ ਐ, ਸੁੱਕੀ ਪਈ ਹੋਵੇ, ਸਵਾਦ ਆਉਂਦਾ ਚੀਜ਼ ਦੇਖਣ, ਭਾਵੇਂ ਰੰਗ ਨਾ ਹੋਵੇ, ਚੀਜ਼ ਦੇਖਣ ਨੂੰ ਸੋਹਣੀ ਲੱਗਦੀ ਹੈ।
ਹੂੰ ਸਵਾਦ ਜਿਹਾ ਐਨ। ਮੈਂ ਕਹਿੰਦਾ ਭਾਵੇਂ ਸਾਰਾ ਰੰਗ ਲੱਥਾ ਹੋਵੇ, ਸੁੱਕਾ ਹੋਵੇ ਨਾ,
ਇੰਜਣ ਐਨ ਸੁੱਕਾ ਹੋਵੇ, ਉਹ ਕੀ ਜਦੋਂ ਤੇਲ ਹੀ ਲੱਗਾ ਰਹਿਣਾ
ਉਹ ਹੀ
ਉਹ ਤਾਂ ਚਿਪ
ਉਹ ਫੇਰ
ਉਹ ਵੀ ਥੱਲੇ ਛੱਪੜ ਹੀ ਲੱਗਾ ਹੋਵੇ, ਉਹ ਵੀ ਨਹੀਂ ਸੋਹਣੇ ਲੱਗਦੇ ਹੈਗੇ।
ਚਿਪਾ ਜਾਣਾ। ਇਹਦਾ ਇੱਕ ਚੁੱਲ੍ਹਾ ਬਦਲਿਆ ਤੁਸੀਂ, ਇੱਕ ਟਰਬੋ ਲਾਈ।
ਹਾਂਜੀ। ਬਸ ਉਹ ਤਾਂ
ਏਅਰ ਕਲੀਨਰ ਕਿੱਥੇ ਆ?
ਉਹ ਵੇਚਿਆ ਜੀ ਮੂਹਰੇ।
ਵਿੱਚ ਆ ਸ਼ੋਅ 'ਚ।
ਉਹ ਮੂਹਰੇ ਆ,
ਹਾਂਜੀ,
ਹਾਂਜੀ, ਪੂਰੀ ਪੂਰੀ
ਉਹਨੂੰ ਹਵਾ ਪੂਰੀ ਮਿਲਦੀ ਆ।
ਮਿਲਦੀ ਆ ਮਿਲਦੀ ਆ ਜੀ ਪੂਰੀ।
ਭਾਜੀ।
ਮੋਹਰਲੀ ਜਾਲੀ ਜਿਹੜੀ ਇਹਦੀ ਦੂਜੀ ਹੈਗੀ ਆ, ਵਧੀਆ ਛੇਕ ਆ ਉੱਚੋ ਕੀਤੇ।
ਇਹਦੇ ਟਰਬੋ ਅੰਦਰ ਕਿਸੇ ਹਿਸਾਬ ਨਾਲ ਵੀ ਨਹੀਂ ਆ ਸਕਦੀ।
ਨਹੀਂ, ਅੰਦਰ ਲੱਗੀ ਉਹ ਸੀ ਜੀ ਪਹਿਲਾਂ,
ਹੂੰ
ਇਹਦੇ ਅੰਦਰ ਗੈਪ ਘੱਟ ਆ।
ਪਹਿਲਾਂ ਵਿੱਚੇ ਸੀਗੀ, ਵਿੱਚੇ ਲੱਗਦੀ ਟਰਬੋ। ਉਹ ਸਾਨੂੰ ਇੱਕ ਸਾਡੇ ਕੋਲ ਟਰਬੋ ਪਿਆ ਸੀ ਟੈਲ ਦਾ, ਤੇ ਉਹ ਜਿੱਦਾਂ ਜਿਹੜੇ ਮਿਸਤਰੀ ਤੋਂ ਲਵਾਉਣਾ ਸੀ, ਕਹਿੰਦਾ ਵਿੱਚ ਨਹੀਂ ਲੱਗਣਾ, ਉਹ ਆਹ ਚੀਜ਼ ਘੁੰਮਦੀ ਨੀ ਗੀ ਕਹਿੰਦੇ, ਉਹਦੇ ਚੱਕਰ ਕਰਕੇ ਬਾਹਰ ਲਾਇਆ ਸੀ।
ਹੂੰ ਹੂੰ
ਉਹਦੇ ਚ
ਇੱਕ ਇਹ ਵੀ ਆ, ਬਾਹਰ ਲੱਗੀ ਚੀਜ਼ ਸੋਹਣੀ ਲੱਗਦੀ, ਥੋੜਾ ਜਿਹਾ ਜਗਾੜੂ ਜਿਹਾ ਲੱਗਣ ਲੱਗ ਪੈਂਦਾ।
ਸੋਹਣੇ ਲੱਗਦੇ।
ਹਾਂ
ਜਗਾੜੋ ਜਿਹਾ ਲੱਗਦਾ ਜੀ ਉਹ। ਫੇਰ ਉਹਨੇ ਟਾਈਮ ਥੋੜਾ ਹੀ ਕੱਢਿਆ ਟਰਬੋ ਨੇ ਜੀ।
ਹੂੰ
ਉਦੋਂ ਜਦੋਂ ਹੜ੍ਹ ਆਏ ਸੀ ਟਾਂਡੇ, ਆਪਾਂ ਪੱਠਿਆਂ ਦੀ ਸੇਵਾ ਲੈ ਕੇ ਗਏ ਸੀ, ਬਸ ਉਹਨੇ ਉਹਦਾ ਆਉਣ ਜਾਣ 'ਚ ਹੀ ਕੰਮ ਹੋ ਗਿਆ ਜੀ ਟਰਬੋ ਦਾ।
ਹੂੰ ਇਹਨੇ ਜੀ ਉਹ ਫਿਰ ਕੰਮ ਪੁੱਠਾ ਤਾਂ ਨਹੀਂ ਕੱਸਿਆ ਗਿਆ?
ਹਾਂਜੀ। ਨਹੀਂ, ਸਿੱਧਾ ਹੀ ਸੀਗਾ ਜੀ ਉਦਾਂ।
ਨਹੀਂ ਭਾਜੀ, ਉਹ ਥੋੜ੍ਹਾ ਜਿਹਾ ਇਦਾਂ ਹੀ ਕੰਮ ਉਹਦਾ ਬੰਦਾ ਦਾ।
ਉਹ ਥੋੜਾ ਟਰਬੋ ਜਿੱਦਾਂ ਨਾ
ਅੱਛਾ।
ਹੂੰ
ਪੁਰਾਣਾ ਪਿਆ ਸੀ, ਜਿੱਦਾਂ ਬਾਲ ਅੰਦਰ ਬਾਸ਼ਲਾ ਬੁਸ਼ਲਾ ਖੁਸ਼ਕ ਪੈ ਜਾਂਦੀ ਹੈ ਨਾ, ਉਹਦੇ ਕਰਕੇ ਪਾੜ ਗਈਆਂ ਸੀਗੀਆਂ, ਤੇਲ ਮਾਰ ਗਿਆ ਸੀ ਸਾਰਾ।
ਹੂੰ ਹੂੰ
ਫੇਰ ਆਹੀ ਲਾਤੀ ਦੁਬਾਰਾ।
ਇਹ ਯਾਰ ਟਰੈਕਟਰ ਲਿਫਟ ਲੁਫਟ ਦਾ ਕਾਮਯਾਬ ਆ?
ਵਧੀਆ ਹੈ ਭਾਜੀ।
ਪੂਰਾ ਜੀ, ਲੈਫਟ ਬਹੁਤ ਵਧੀਆ ਜੀ ਇਹਦੀ, ਬਹੁਤ ਵਧੀਆ ਜੀ।
ਵਧੀਆ। ਸਵਰਾਜ ਦੇ ਲਾ, ਗੱਲ ਫਿਰ ਉੱਥੇ ਆ ਗਈ ਨਾ, ਆਪਾਂ ਜਿਵੇਂ ਕਰਦੇ ਸੀਗੇ ਗੱਲ ਪੁਰਾਣੀ ਸ਼ੋ, ਇਹਦਾ ਤੇ ਰੋਹ ਵੀ ਅਲੱਗ ਆ, ਹਨਾ?
ਹਾਂਜੀ, ਵੱਖਰਾ ਹੀ ਦੀਦਾ। ਹਾਂਜੀ, ਹੁਣ ਨਵੇਂ ਆ ਜਿਹੜੇ, ਉਹਨਾਂ ਦੇ ਹੋਰ ਤਰ੍ਹਾਂ ਹੀ ਸ਼ੋਅ ਕਰਤੇ, ਉਹਦੀ ਮਾਰਕੀਟ ਵੀ ਘਟ ਗਈ ਆ।
ਖੜਾਵਾ ਸੋਹਣਾ
ਹੂੰ
ਹਜੇ ਵੀ ਤੁਸੀਂ ਦੇਖ ਲਓ, ਜੇ ਇਹਨੂੰ ਵੇਚਾਂਗੇ ਹੱਸ ਕੇ ਵਿਕੂ।
ਹੱਸ ਕੇ।
ਬਹੁਤ ਜੀ।
ਕੋਈ ਵੀ ਪੁਰਾਣਾ ਸ- ਟਰੈਕਟਰ ਆ, ਸਵਰਾਜ ਆ ਪੁਰਾਣਾ ਦੇਖ ਲਓ, ਕੋਈ ਵੀ ਆ ਜਿਹੜੇ ਅੱਠ ਸੌ ਪਚਵੰਜਾ ਆ, ਹੱਸ ਕੇ ਵਿਕੂਗੀ।
ਹੂੰ ਹੂੰ
ਅੱਜ ਦਿੱਤਾ ਵੇਚਣਾ, ਕੱਲ੍ਹ ਨੂੰ ਵੇਚ ਜਾਊ ਟਰੈਕਟਰ ਉਹ।
ਚੱਕ ਦੋ ਫਟੇ।
ਹੋਰ ਕੀ।
ਉਹ ਐ ਹੁੰਦੇ ਹੁੰਦੇ ਵੀ ਇਹਦੇ ਨਹੀਂ ਮੈਂ ਕਿਹਾ, ਮੈਂ ਉਹ ਕਿਹਾ ਵੀ ਅੱਜ ਨਾ ਲਓ।
ਹਾਂਜੀ ਹਾਂਜੀ, ਨਹੀਂ ਨਹੀਂ, ਇਹ ਤਾਂ ਰੱਖਣਾ ਆ ਆਪਾਂ।
ਇਹ ਤਾਂ ਚਲੋ ਤੁਹਾਡਾ ਵਾਹਿਗੁਰੂ
ਇਹ ਦੇਖਣਾ ਜੀ,
ਹਾਂਜੀ ਹਾਂਜੀ, ਹੋਰ ਹੋਰ ਕੀ।
ਤੁਹਾਨੂੰ ਸੁਣਨ ਨਾ ਕਰੇ। ਬਹਿ ਜਾਓ, ਬਹਿ ਜਾਓ ਗੁੰਡਿਓ, ਗੁੰਡਿਆਂ ਵਾਲੀ। ਇਹਦਾ ਕਿਵੇਂ ਵਿਚਾਰ ਬਣਿਆ ਯਾਰ ਤੁਹਾਡਾ?
ਹੋਰ ਇਹ ਬਸ ਭਾਜੀ ਆਪਣਾ ਲੈ ਆਂਦੀ ਆ ਉਦਾਂ ਹੀ, ਵਿਹਲੇ ਸੀਗੇ ਗੇੜੀ ਗੇੜੀ ਲਾਉਣ ਲਈ।
ਪਤੰਦਰਾ ਤੁਸੀਂ ਸਾਰਾ ਕੁਝ ਵਿਹਲਿਆਂ ਨੇ।
ਵਿਹਲਾ ਮਨ ਸ਼ੈਤਾਨ ਜਿਹਾ ਹੀ, ਬਸ ਬੈਠੇ ਸੋਚਦੇ ਰਹਿੰਦੇ ਆ।
ਹੋਰ ਕੀ। ਇਹ ਇਹ ਭਾਜੀ ਤਿੰਨ ਅੱਸੀ ਦੀ ਲਿਆਂਦੀ ਸੀਗੀ।
ਇਹ ਕਿੰਨੇ ਦੀ ਲਈ ਸੀ? ਇੱਕ ਅੱਸੀ ਦੀ।
ਤਿੰਨ ਤਿੰਨ
ਮੈਂ ਵੀ ਕਿਹਾ ਇੱਕ ਅੱਸੀ ਦੀ ਕਿੰਨੇ ਦੇ ਦਿੱਤੀ ਤੁਹਾਨੂੰ ਪਤੰਦਰੋ?
ਹਾਂਜੀ, ਉਹ ਤਿੰਨ ਅੱਸੀ ਦੀ ਲਿਆਂਦੀ ਸੀ ਇਹ, ਤੇ ਟਾਇਰ ਪਹਿਲੇ ਤੇ ਦੂਜੇ ਸੀਗੇ ਪਤਲੇ ਛੋਟੇ, ਤੇ ਬਾਅਦ ਚੋਂ ਟਾਇਰ ਲਿਆ ਕੇ ਪਾਤੇ ਇਹਦੇ ਚੌੜੇ, ਤੇ ਪਾਸਿੰਗ ਪੂਸਿੰਗ ਹੈਗੀ ਆ ਇਹਦੀ।
ਹਾਂ ਹਾਂ ਅੱਛਾ। ਹਾਂ, ਪਾਸਿੰਗ ਹੈਗੀ ਆ।
ਹੈਗੀ ਆ, ਪੇਪਰ ਸਾਰੇ ਇਹ ਤੋਂ ਲੈ ਕੇ ਜੈਡ ਤਾਈਂ ਇਹਦੇ, ਨੰਬਰ ਪਲੇਟਾਂ ਵੀ ਹੈਗੀਆਂ ਇਹਦੀਆਂ।
ਇਹ ਇਹ ਟਾਇਰ ਪਾ ਕੇ ਆਪਾਂ ਨੂੰ ਕਿੰਨੇ ਚ ਆਈਡੀਆ ਪੈ ਗਿਆ? ਟਾਇਰ ਕਿੰਨੇ ਦੇ ਪਏ?
ਟਾਇਰ ਸੱਤਰ ਦੇ ਲਿਆਂਦੇ ਸੀ ਭਾਜੀ ਇਹ।
ਸੱਤਰ ਤੇ ਤਿੰਨ ਅੱਸੀ, ਚਾਰ ਸਾਢੇ ਚਾਰ ਦੀ,
ਉਹੀ ਲਾ ਲਓ ਸਾਢੇ ਚਾਰ ਦੀ ਲਾ ਲਓ। ਹਾਂਜੀ
ਸਾਢੇ ਚਾਰ ਚ ਪੈ ਗਈ ਇਹ।
ਹਾਂਜੀ,
ਤੇ ਯਾਰ
ਇਹਦੇ ਇਹਦਾ ਸਿਸਟਮ ਵੀ ਲੱਗ ਗਿਆ।
ਸਿਸਟਮ ਲਾਇਆ ਸੀ।
ਉਹ ਬਾਅਦ ਚ ਲਾਇਆ।
ਹਾਂਜੀ, ਉਹ ਬਾਅਦ ਚੋਂ ਲਾਇਆ।
ਤੇ ਯਾਰ ਸਾਢੇ ਤਿੰਨ ਲੱਖ ਦੀ ਉਦਾਂ ਜੇ ਆਪਾਂ ਇਹਦੇ ਇਹਦੇ ਨਾਲ ਦੀ ਰੈਡੀ ਕਰਾਉਣੀ ਹੋਵੇ ਕਿੰਨੇ ਚ ਬਣਦੀ ਆ?
ਹਾਂਜੀ, ਉੱਦਾਂ ਭਾਜੀ ਹੁਣ ਜਿਹੜੇ ਕਈ ਆ ਪੰਜ ਦੀ ਵੀ ਦੇਈ ਜਾਂਦੇ ਆ, ਮਤਲਬ ਲੱਗਾ ਇਹਦਾ ਜੀਪਾਂ 'ਚ ਭਾਜੀ ਲੱਗਾ ਦਾ ਹੀ ਆ।
ਹੂੰ ਹਾਂ
ਹੁਣ ਜਿੱਦਾਂ ਕੋਈ ਵੀ ਕਹਿ ਲਈਏ, ਕੋਈ ਕਹਿੰਦਾ ਜੀ ਮੈਂ ਚਾਹ ਇੰਜਨ ਰੱਖਤਾ, ਗਾਰੰਟੀ ਦੇਣ ਪ੍ਰੋਪਰ ਨਾਲ ਉਹਦੀ, ਫੇਰ ਫੇਰ ਤਾਂ ਚਲੋ ਬੰਦਾ ਲੈ ਉਥੋਂ ਤਿਆਰ ਕੀਤੀ ਲੈਣੀ, ਜੇ ਨਵੀਂ ਲੈਣੀ ਫੇਰ ਕੋਈ ਵੀ ਜੀਪ ਆ ਹੁਣ ਜਿੱਦਾਂ ਕਹਿ ਲਓ, ਚੱਲਿਆ ਸਮਾਨ ਹੀ ਪੈਂਦਾ ਅਕਸਰ ਨੂੰ, ਉਹ 'ਚ ਇੰਜਨ ਨਵਾਂ ਕਰਕੇ ਰੱਖ ਦਿੰਦੇ।
ਹੂੰ ਹਾਂ ਹੂੰ ਆਹੋ ਡਿਸਪੋਜ਼ਲ।
ਹਾਂਜੀ, ਹੁਣ ਆਪਾਂ ਜੇ ਕਹਿ ਦਈਏ ਇਹਨੂੰ ਸਾਰਾ ਰੀਜਨਲ ਆ, ਨਹੀਂ ਰੀਜਨਲ ਨਹੀਂ ਹੁੰਦੀ ਜੀਪ ਕੋਈ ਵੀ, ਕੋਈ ਨਹੀਂ,
ਹੂੰ ਹੂੰ
ਜਗਾੜੂ ਹੀ ਤਿਆਰ ਹੁੰਦਾ ਇੱਕ ਹਿਸਾਬ ਦਾ ਇਹ ਵੀ।
ਸਾਰੀ ਜਗਾੜ ਆ ਇਹ।
ਹੂੰ
ਹੁਣ ਇੰਜਨ ਕੋਈ ਹੋਰ ਰੱਖਣਾ, ਗੇਅਰ ਕੋਈ ਹੋਰ ਰੱਖਣਾ, ਜਗਾੜੂ ਹੀ ਹੋ ਗਈ ਫਿਰ ਉਹ, ਹੋਰ ਚੈਸੀ ਹੋਰ ਹੋ ਗਈ ਉਹਦੀ।
ਚੇਸੀ ਹੋਰ, ਇਹ ਨਹੀਂ ਪਤਾ ਬਲੈਰੋ ਦੀ ਨਹੀਂ ਜੀ, ਕੋਈ ਪਤਾ ਹੀ ਨਹੀਂਗਾ।
ਸਹੀ ਗੱਲ ਆ ਜੀ। ਨਹੀਂ ਇਹ ਨਹੀਂ ਭਾਜੀ।
ਤੇ ਯਾਰ ਜਿਵੇਂ ਹੁਣ ਆ ਤੁਸੀਂ ਟਾਇਰ ਟੂਰ ਪਾਏ ਆ, ਇਹ ਖਿੱਚਦੀ ਆ?
ਹਾਂਜੀ, ਖਿੱਚਦੀ ਭਾਜੀ। ਇਹ 'ਚ ਇੰਜਣ ਪੰਜ ਸੌ ਪਝੱਤਰ ਦਾ ਆ ਮਹਿੰਦਰਾ ਦਾ।
ਇੰਜਨ ਕਿਹੜਾ ਇਹਦੇ ਚ? ਖੋਲ ਸਕਦੇ ਇਹਨੂੰ?
ਖੋਲੋ ਖੋਲੋ ਭਾਜੀ।
ਆ ਵੀਰੇ ਚੱਕਿਓ ਮਾੜਾ ਜਿਹਾ।
ਬੱਲੇ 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 ਬੱਲੇ, ਤੇਰਾ ਬਲਾ ਹੁਣ ਦੇ ਕੋਈ ਨਹੀਂ ਦਾ।
ਇਹ ਥੋੜੀ ਜਿਹੀ ਗੰਦੀ ਹੋਈ ਓ ਆ।
ਹਾਂ, ਗੰਦੀ ਵੀ ਚੰਗੀ ਤਰ੍ਹਾਂ ਹੀ ਕੀਤੀ ਏ।
ਇਹ ਪਹਿਲਾਂ ਥੋੜਾ ਜਿਹਾ ਕਰ ਗਏ ਸੀ। ਨਹੀਂ, ਇੱਥੋਂ ਥੋੜਾ ਜਿਹਾ ਸੀਗਾ ਇਹਦਾ ਪਹਿਲਾਂ ਕਰਦੀ, ਹੁਣ ਤਾਂ ਚਲੋ ਸੈੱਟ ਆ।
ਹਾਂ,
ਤੇ ਫੇਰ ਇਹਦਾ ਥੋੜਾ ਜਿਹਾ ਕੰਮ ਕਰਾਇਆ ਹੈਗਾ ਇੰਜਣ ਦਾ।
ਰੱਜ ਕੇ ਧੂ ਕੱਢੀ ਮੁੰਡਿਆਂ ਨੇ ਗੇ। ਨਹੀਂ, ਆਪਾਂ ਲੁਕਾਉਣਾ ਕੁਛ ਨਹੀਂਗਾ।
ਨਹੀਂ, ਜੋ ਹੈਗਾ ਹੈਗਾ ਹੀ ਆ ਬਸ।
ਹਾਂ, ਜੋ ਹੈਗਾ ਸੋ ਹੈਗਾ।
ਆਹੋ।
ਹਾਂ, ਇਹਦੇ ਚ ਕੀ ਆ?
ਹਾਂਜੀ, ਹੋਰ ਕੀ।
ਇਹ ਆਪਾਂ ਨੂੰ ਪੈ ਗਈ ਚਾਰ ਸਾਢੇ ਚਾਰ ਚ।
ਹਾਂਜੀ। ਬਾਅਦ ਹੈਗੀ, ਸਾਰਾ ਕੁਝ ਹੈਗਾ ਭਾਜੀ ਇਹਦਾ।
ਤੇ ਇਹਦੀ ਛੱਤ ਛੁੱਤ ਹੈਗੀ,
ਛੱਤ ਹੈਗੀ, ਸ਼ੀਸ਼ਾ ਹੈਗਾ ਫਰੰਟ ਵਾਲਾ, ਸਾਰਾ ਕੁਝ ਹੀ ਹੈਗਾ ਵਾ।
ਸਾਰਾ ਕੁਝ ਹੈਗਾ, ਉਹ ਲਾ ਕੇ ਰੱਖਿਆ ਹੋਣਾ।
ਲਾਇਆ।
ਇਹਨੂੰ ਆਹ ਸ਼ੀਟਾਂ ਨਾਲ ਹੀ ਸੀਗੀਆਂ ਕਿ ਤੁਸੀਂ ਲਵਾਈਆਂ?
ਨਾਲ ਹੀ ਭਾਜੀ।
ਤੇ ਯਾਰ ਮੈਂ ਤੈਨੂੰ ਹੁਣੇ ਪੁੱਛ ਕੇ ਹਟਿਆ, ਨਿੱਕਾ ਜਿਹਾ ਸਟੀਅਰਿੰਗ ਏਡੇ ਟਾਇਰ ਮੋੜ ਦਿੰਦਾ ਹੈ ਤਾਂ ਭਾਵੇਂ ਪਾਵਰ ਹੀ ਆ
ਮੋੜ ਦਾ ਪਾਵਰ ਆ ਨਾ ਭਾਜੀ। ਹਾਂਜੀ, ਮੋੜ ਦਿੰਦਾ, ਇੰਨਾ ਹੀ ਹੱਥ ਬਿਠਾਉਣਾ ਪੈਂਦਾ।
ਹਨਾ, ਕਿਉਂਕਿ ਔਖਾ ਜਿਹਾ ਲੱਗਦਾ ਨਾ।
ਹਾਂਜੀ, ਉੱਥੇ ਕੇ ਦੱਸ ਕੇ ਵਾ ਘੁਮਾ ਦੋ ਬਸ। ਨਹੀਂ, ਰੈਲਾ ਉਦਾਂ ਸਟੀਅਰਿੰਗ ਇਹਦਾ।
ਹਾਂ ਹਾਂ,
ਹਾਂਜੀ, ਉਦਾਂ ਰੈਲਾ ਆ।
ਮੈਨੂੰ ਤਾਂ ਐਂ ਜੇ ਲੱਗਦਾ ਜਿਵੇਂ ਐਡ ਗਿੱਠਕ ਦਾ ਸਟੀਅਰਿੰਗ, ਟਾਇਰ ਨਹੀਂ ਮੁੜਦੇ ਸੀ ਸਾਰੇ ਹੀ ਐ ਹੁੰਦਾ ਜਦੋਂ ਮੁੜਦੀ ਜੀ ਆ, ਬਾਹਰੋਂ ਖੜਿਆਂ ਪਤਾ ਲੱਗਦਾ।
ਹਾਂਜੀ। ਹੋਰ ਕੀ।
ਤੇ ਕਿੰਨੇ ਗੇਅਰ ਇਹਦੇ?
ਚਾਰ ਆ ਭਾਜੀ ਇਹਦੇ ਗੇਅਰ, ਪੰਜਵਾਂ ਰਿਵਰਸ।
ਚਾਰ, ਪੰਜਵਾਂ ਰਿਵਰਸ।
ਹਾਂਜੀ।
ਕਿਹੜਾ ਇੰਜਨ ਤੂੰ ਕਿਹਾ ਇਹਦੇ 'ਚ?
ਪੰਜ ਸੌ ਪਝੱਤਰ ਦਾ।
ਪੰਜ ਸੌ ਪਝੱਤਰ ਮਹਿੰਦਰਾ tractor.
ਮਹਿੰਦਰਾ D I Tractor ਵਾਲਾ।
ਤੇ ਇਹ ਲਿਆ ਕੇ ਜਿਵੇਂ ਜਦੋਂ ਤੁਸੀਂ, ਹੁਣ ਤਾਂ ਚਲੋ ਧੋਣ ਸਵਾਰਨ ਵਾਲੀ ਆ, ਜਦੋਂ ਲਿਆਂਦੀ ਸੀ ਉਦੋਂ ਇਹਦੀ ਹਾਲਤ ਐਵੇਂ ਦੀ ਕਿ ਵਧੀਆ ਸੀ?
ਹਾਂਜੀ ਹਾਂਜੀ। ਉਦੋਂ ਥੋੜੀ ਜਿਹੀ ਘੱਟ ਸੀ ਹਾਲਤ ਇਹਦੀ।
ਮੰਦੀ ਹਾਲਤ ਸੀ, ਤੁਸੀਂ ਲਿਆ ਕੇ ਵਧੀਆ ਕੀਤੀ।
ਹਾਂਜੀ, ਕੀਤੀ ਥੋੜੀ ਜਿਹੀ ਤਿਆਰ ਬਾਅਦ ਚੋਂ।
ਇਹ ਇਹਨਾਂ ਨੂੰ ਮਿਲ ਵੀ ਆਪਣੇ ਸੱਜਣ ਮਿੱਤਰ ਤੋਂ ਗਈ, ਇਹਨਾਂ ਦੇ ਹੱਥ ਹੀ ਚੱਲੀ ਸੀ ਪਹਿਲਾਂ ਵੀ।
ਹਾਂਜੀ। ਉਹਨੇ ਜਿੱਤੋਂ ਲਿਆਂਦੀ ਉਦੋਂ ਹਾਲਾਤ ਮੰਦੇ ਸੀਗੇ।
ਅੱਛਾ, ਪਹਿਲਾਂ। ਹੂੰ
ਫਿਰ ਜਿੱਤੋਂ ਹੁਣ ਆਪਾਂ ਲਈ ਆਪਣਾ ਭਰਾ ਹੀ ਆ ਜੋਤਾ, ਬਾਹਰ ਚੱਲ ਗਿਆ ਉਹ, ਤੇ ਉਹਨੇ ਫਿਰ ਦੇ ਦਿੱਤੀ ਸੀਗੀ, ਇਹ ਹਰਸ਼ ਨੇ ਲੈ ਲਈ ਸੀਗੀ।
ਹੂੰ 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 ਓਕੇ।
ਤੇ ਫਿਰ ਤਾਂ ਉਹ ਤੋਂ ਵਧੀਆ ਸੀ, ਖੜੀ ਸੀਗੀ।
ਹੂੰ
ਮਤਲਬ ਜਿੱਦਾਂ ਜਿਹੜੇ ਟਾਇਰ ਸੀਗੇ, ਤੁਸੀਂ ਇਹ ਕਹਿ ਲਓ ਵੀ ਨਹੀਂ ਖੁਸ਼ਕ ਨਹੀਂ, ਤੁਸੀਂ ਕਹਿ ਲਓ ਵੀਹ ਕਿਲੋਮੀਟਰ ਚੱਲੇ ਸੀ ਜਿੱਦਣ ਅਸੀਂ ਟਾਇਰ ਲਿਆ ਕੇ ਪਾਏ।
ਹੂੰ ਖੁਸ਼ਕ।
ਉਹ ਬਾਹਰ ਦਾ ਕੰਮ ਬਣ ਗਿਆ।
ਅੱਛਾ।
ਵੀਹ ਕਿਲੋਮੀਟਰ ਉਹ ਜਿਹੜੇ ਹੁੰਦੇ ਨੇ ਇੱਥੇ ਗੁੱਡੀ ਲੱਗੀ ਆਹ ਵਾਲੀ ਰਬੜ ਜਿਹੀ, ਇਹ ਵੀ ਨਹੀਂ ਇੱਥੋਂ ਉੱਪਰੋਂ ਲੱਥੀ ਹੋਈ ਸੀ।
ਹਾਂ ਹਾਂ। ਅੱਛਾ,
ਇੱਦੇ ਲੈ ਬਾਅਦ ਚੋਂ ਉਹ ਬਾਹਰ ਨੂੰ ਚੱਲ ਗਿਆ।
ਉਹ ਵੀਰ ਨੇ ਵੀ ਸ਼ੌਂਕ ਨਾਲ ਬਣਾਈ ਹੋਣੀ।
ਹਾਂਜੀ, ਉਹੀ ਤੇ ਆਪਾਂ ਇਕੱਠੇ ਹੀ ਹੋਈਦਾ, ਇੱਕ ਆਪਾਂ ਸਕੂਲੇ ਇਕੱਠੇ ਪੜ੍ਹੇ ਆ, ਇਹ ਵੀ ਨਾਲ ਇਕੱਠੇ ਪੜ੍ਹੇ ਆ ਆਪਾਂ।
ਹਾਂ। ਹੂੰ ਹੂੰ
ਤੇ ਬਾਅਦ ਚੋਂ ਇਦਾਂ ਕਰ ਕਤਰ ਕੇ ਫੇਰ ਇਹਨੇ ਲੈ ਲਈ ਸੀਗੀ।
ਹੂੰ
ਇਕੱਠੇ ਪੜਿਆਂ ਦੇ ਤਾਂ ਕੰਮ ਹੋਇਆ।
ਹੁਣ ਚਲੋ ਫੇਰ ਵੀ ਥੋੜੀ ਬਹੁਤੀ ਨਿਕਲਦੀ ਆ।
ਹੂੰ
ਤੇ ਅਨੰਦਪੁਰ ਸਾਹਿਬ ਨੂੰ ਗਈ ਆ, ਤਿੰਨ ਵਾਰੀ ਜਾ ਆਈ ਆ ਹੋਲੇ ਮਹੱਲੇ ਤੇ, ਵਿਸਾਖੀ ਤੇ।
ਹੂੰ ਹੂੰ।
ਤੇ ਵਧੀਆ ਬਸ ਚੌਂਕੇ ਹੀ ਆ।
ਇਹ ਨਿਕਲਦੀ ਤਾਂ ਐ ਹੀ ਆ ਸ਼ੌਂਕੀਆ ਹੀ। ਤੁਹਾਡੀ ਗੱਲ ਪਤਾ ਨਹੀਂ ਕੈਚ ਹੋਣਾ ਸੀ ਕੀਤੀ ਕਿ ਨਹੀਂ, ਜੇ ਜਿਹੜੇ ਸਮਝਣ ਵਾਲੇ ਉਹ ਭਾਵੇਂ ਸਮਝ ਗਏ ਹੋਣਾ।
ਉਹੀ ਮੈਂ ਕਿਹਾ ਇਕੱਠੇ ਪੜਿਆਂ ਦੇ ਤਾਂ ਕੰਮ ਹੋਇਆ।
ਹਾਂ
ਨਾ ਟੱਕਰ ਦੇ ਤੇ ਨਾ ਟੱਕਰ ਦੀ।
ਹਾਂ। ਏ ਏ ਏ ਏ, ਕਿੱਧਰ ਨੂੰ ਤੁਰ ਪਿਆ ਤੂੰ?
ਸਹੀ ਗੱਲ ਆ। ਵਾਹ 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 ਵਾਹ, ਇੱਥੇ ਹੀ ਲਾ ਦੇ, ਬ੍ਰੇਕ ਲਾ ਦੇ ਯਾਰ।
ਹਾਂ, ਇੱਥੇ ਲਾ ਦੇ ਬ੍ਰੇਕਾਂ। ਇਹ ਮੁੰਡਾ ਨਹੀਂ ਟਲਦਾ ਯਾਰ, ਕੀ ਕਰੀਏ।
ਹੋਰ ਨਹੀਂ ਨਹੀਂ, ਇਹਨੂੰ ਟਾਲ ਦੇਣਾ ਕਿਸੇ ਤਰ੍ਹਾਂ, ਹੁਣ ਕਰਦੇ ਆ।
ਕੋਈ ਗੱਲ ਨਹੀਂ। ਇਹਦੀ ਡਿੱਗੀ ਆਈ ਨਹੀਂ, ਮਤਲਬ ਬਾਰੀ ਨਹੀਂ ਰੱਖੀ, ਸਿੱਧਾ ਹੀ ਹੈ ਕੰਮ।
ਨਹੀਂ ਭਾਜੀ, ਨਹੀਂ ਇਹਦੇ ਨਹੀਂ ਜੀ, ਬਾ ਇੱਥੇ ਜੰਪ ਮਾਰ ਕੇ ਬੈਠੋ।
ਯਾਰ ਇਹਨੂੰ ਰੱਖਣਾ
ਹਾਂਜੀ।
ਤੇ ਆਪਦੇ ਆਪ ਨੂੰ ਇਹਦੇ ਹਿਸਾਬ ਨਾਲ ਢਾਲਣਾ ਪੈਂਦਾ ਕਿ ਨਹੀਂ? ਜਿਵੇਂ ਹੁਣ ਮੈਂ ਕਾਰ ਚਲਾਉਣਾ, ਕਾਰ ਤਾਂ ਨਹੀਂ ਆਦਾ ਵੀ ਜੀਪ ਹੀ ਇਹ ਵੀ ਚੱਲ ਬੰਦ ਆ।
ਪੈਂਦਾ ਭਾਜੀ। ਹਾਂਜੀ ਹਾਂਜੀ। ਪਰ ਉਹਦੇ ਭਾਜੀ ਇੰਨਾ ਏਸੀ ਯੂਸੀ ਹੈਗਾ, ਇਹਨਾਂ 'ਚ ਏਸੀ ਯੂਸੀ ਨਹੀਂ।
ਹੂੰ
ਇਹ ਤੁਸੀਂ ਕਹਿ ਲਓ ਟੋਟਲੀ ਜਿੱਦਾਂ ਕਸਟਮਾਈਜ਼ ਕਹਿ ਲਓ, ਇਹਦੇ ਵਿੱਚ ਉਹ ਬਾਸ ਜਗਾੜੂ ਆ ਜੀ ਇਹ।
ਜਗਾੜੂ ਨਹੀਂ, ਇਹਨੂੰ ਚਲਾਉਣ ਚਲਾਉਣ ਲੱਗਿਆ ਮਜ਼ਾ ਜਿਹਾ ਆਉਂਦਾ ਕਿ?
ਹਾਂਜੀ, ਉਹ ਤਾਂ ਫਿਰ ਭਾਜੀ ਤਾਂ ਹੀ ਲਿਆਂਦੀ ਇਹ ਸਰੂਰ ਦੇਦੀ, ਮਤਲਬ ਮੱਠੀ ਮੱਠੀ ਗੇੜੀ ਮਾਰੋ ਇੱਥੇ, ਹੁੱਲੜਬਾਜੀ ਨਹੀਂ,
ਮਜ਼ਾ ਹੀ ਆਉਂਦਾ ਜੀ ਵੱਖਰੇ।
ਹੂੰ
ਬਸ ਮੱਠੀ ਮੱਠੀ ਗੇੜੀ ਦੀ ਰੱਖੋ, ਵਧੀਆ ਹੁੰਦਾ, ਸਵਾਦ ਹੁੰਦਾ, ਬੰਦਾ ਗੇੜੀ ਮਾਰਦਾ ਹੌਲੀ ਹੌਲੀ, ਵਧੀਆ।
ਹੂੰ ਭਈ ਇਹ ਜਿਵੇਂ ਆਹ ਟਾਇਰਾਂ ਤੇ ਕਿੰਨੇ ਕੁ ਤੇ
ਸ਼ੌਂਕ ਇਹ ਵੀ
ਹਾਂਜੀ, ਇਹ ਭਾਈ ਚੱਲ ਜਾਂਦੀ ਆਰਾਮ ਨਾਲ ਅੱਸੀ ਨੱਬੇ ਤੇ
ਚਲੇ ਜਾਂਦੀ ਆ? ਅੱਸੀ ਨੱਬੇ ਤੇ ਆਹ ਟਾਇਰਾਂ ਤੇ?
ਚੱਲ ਜਾਂਦੀ।
ਬੱਲੇ ਉਹ ਤੇਰੇ ਵੇਖ।
ਕੰਮ ਕਰਾਓ ਪੂਰਾ ਆ, ਹੁਣ ਇਹਦਾ ਪੂਰਾ ਹੀ ਸਸਪੈਂਸ਼ਨ ਦਾ ਸਾਰਾ ਕੰਮ ਕਰਾਇਆ ਫਰੰਟ ਤੋਂ ਲੈ ਕੇ ਪਿੱਛੇ ਤਾਈਂ, ਚੱਲ ਜਾਂਦੀ ਆਰਾਮ ਨਾਲ।
ਹਾਂ ਹੂੰ ਯਾਰ ਆਹ ਟਾਇਰ ਸਸਪੈਂਸ਼ਨ ਤੇ ਵੀ ਜ਼ੋਰ ਤਾਂ ਪਾਉਂਦੇ ਹੋਣਗੇ?
ਪਾਉਂਦੇ ਭਾਜੀ, ਪਾਉਂਦੇ
ਪਾਉਂਦੇ ਨਾ, ਕਿਉਂਕਿ ਯਾਰ ਆਹ ਟਾਇਰ ਕਿੰਨਾ, ਦੋ ਫੁੱਟ ਆ,
ਦੋ ਫੁੱਟ
ਦੋ ਤੇ ਦੋ ਚਾਰ ਫੁੱਟ ਜਗ੍ਹਾ ਇੱਕ ਹਿਸਾਬ ਦੀ
ਇਹਨਾਂ ਦੀ ਆ।
ਧੱਕਾ ਹੀ ਮਾਰਦੀ ਵੀ ਇਹਨੂੰ ਸਾਰੀ ਚੀਜ਼ ਨੂੰ।
ਸਹੀ ਗੱਲ ਆ,
ਮੈਂ ਤੈਨੂੰ ਕਹਿਣਾ, ਮੈਂ ਉਹਨੂੰ ਵਿਚਾਰੇ ਦੇ ਟਾਇਰੀਆਂ ਹੀ ਪਾਤੀਆਂ ਤੇ ਉਹ ਮਰੀ ਜਾਂਦੀ ਆ, ਉਹਦੇ ਵੀ ਟਰਬੋ ਪੰਪ ਬਦਲਣਾ।
ਇਹ ਤਾਂ ਹੈ। ਹਾਂਜੀ, ਇਹ ਸ਼ੌਂਕ ਆ, ਚਲੋ ਵਧੀਆ ਇਹਦੇ।
ਸ਼ੌਂਕ
ਹਾਂਜੀ, ਇਹਦੇ ਵੀ ਕਰਨਾ ਗਾਹਾਂ ਹੁਣ ਟਰਬੋ,
ਗੱਲ ਸ਼ੌਂਕ ਤੇ ਮੁੱਕਦੀ ਆ।
ਜਦੋਂ ਹੱਥ ਪੈ ਜਾ ਪੈਂਦਾ ਹੋਵੇ ਨਾ ਤੇ ਸ਼ੌਂਕ ਪੁਗਾ ਲੈਣਾ ਚਾਹੀਦਾ।
ਬਸ ਉਦੋਂ ਕਰ ਪਗਾ ਲੈਣਾ ਚਾਹੀਦਾ ਬਸ।
ਗੱਲ ਫੇਰ ਉੱਥੇ ਆ ਗਈ ਨਾ,
ਇਹਦਾ ਬੁੱਢੇ ਦੇ ਕੰਮ ਕਰ।
ਬਸ ਸਹੀ ਗੱਲ ਆ ਜੀ, ਸਹੀ ਗੱਲ ਆ ਭਾਜੀ।
ਬਾਅਦ ਚ ਤਾਂ ਤਰਸਦੇ ਹੀ ਰਹਿ ਜਾਈਦਾ। ਸ਼ੌਂਕ ਪੁਗਾਉਣ ਨੂੰ ਬਣੇ, ਫਿਰ ਗੱਲ ਉੱਥੇ ਹੀ ਲਿਆਉਣੇ ਆ, ਪਰ ਸ਼ੌਂਕ ਸਿੱਧੇ ਪਾਸੇ ਨੂੰ ਹੋਵੇ,
ਬਸ ਹਾਂਜੀ, ਬਸ ਸਹੀ ਗੱਲ ਆ, ਚੱਜ ਦੇ ਪਾਸੇ ਹੋਵੇ ਨਾ, ਉਹ ਨਹੀਂ, ਉਹ ਨਹੀਂ, ਉਹ ਵੀ ਨਾ ਹੋਵੇ।
ਨਸ਼ੇ ਵਾਲਾ ਨਾ ਹੋਵੇ, ਲੜਾਈ ਝਗੜੇ ਦਾ ਨਾ ਹੋਵੇ, ਨਸ਼ੇ ਦਾ ਨਾ ਹੋਵੇ।
ਮਸ਼ੀਨਰੀ ਨਾਲ ਸ਼ੌਂਕ ਪਿਆ, ਕਦੀ ਧੋਖਾ ਨਹੀਂ ਦਿੰਦੀ ਮਸ਼ੀਨਰੀ।
ਨਹੀਂ
ਇਹਨੇ ਇਹ ਨਹੀਂ ਹੈਗਾ ਵੀ ਇੱਥੇ ਪਿੱਠ ਲਵਾ ਦੂ ਨਾ, ਵਧੀਆ ਕੰਮ, ਬਸ ਵਫਾ ਕਰੂ।
ਨਾ, ਇਹਨੂੰ ਸਮਾਂ ਦਿਓ, ਇਹਨੂੰ ਰੁਪਈਆ ਦਿਓ, ਵਫਾ ਕਰੋ।
ਹੁਣ ਕਈ ਬੰਦੇ ਹੁੰਦੇ ਜਿਹੜੇ ਵਫਾ ਨਹੀਂ ਕਰਦੇ, ਉਧਰ ਧਿਆਨ ਦੇਣ ਨਾਲ ਚੰਗਾ ਬੰਦਾ ਇੱਧਰ ਧਿਆਨ ਦੇਵੇ, ਫਾਇਦੇ 'ਚ ਰਹੂਗਾ।
ਜੇ ਇਹਦੇ ਨਾਲ ਹੂੰ ਜਿਹੜੀ ਤੂੰ ਗੱਲ ਘਰੇ ਦੱਸੀ ਆ, ਥਾਲੀ 'ਚ ਛੇਕ ਨਾਲੋਂ ਚੰਗਾ ਵੀ ਹੂੰ
ਬਸ ਬਸ ਆਪਣੇ ਆਪ 'ਚ ਰਹੋ। ਹੁਣ ਅੱਜ ਕੱਲ੍ਹ ਜ਼ਮਾਨੇ ਭਾਜੀ ਇੱਦਾਂ ਆਈ ਜਾਂਦਾ ਆ, ਸ- ਮਤਲਬ ਕਹਿ ਲਓ ਜੇ ਸੌ ਬੰਦੇ ਆ ਨਾ, ਸੌ ਵਿੱਚੋਂ ਦਸ ਹੀ ਚੱਜਦੇ ਆ, ਨੱਬੇ ਇੱਦਾਂ ਹੀ ਆ ਕੰਮ।
ਹੂੰ ਨੱਬੇ ਹੀ ਗਲਤ ਆ,
ਉਹ ਦੂਜੇ ਨੂੰ ਦੇਖ ਕੇ ਨਹੀਂ ਜਰਦੇ ਵੀ ਇਹਦੀ ਕਦੇ ਚੜ੍ਹਾਈ ਹੁੰਦੀ ਆ, ਇਹਨੂੰ ਵੀ ਥੱਲੇ ਲਾਉਣਾ ਕਿਸੇ ਤਰ੍ਹਾਂ।
ਨਹੀਂ ਜਰਦੇ। ਹੂੰ ਥੱਲੇ ਲਾਉਣਾ। ਇਹ ਨਹੀਂ ਸੋਚਦੇ ਵੀ ਯਾਰ ਵੀਰ ਦਾ ਹੱਥ ਫੜ ਕੇ ਤਾਂ ਜਾਈਏ, ਲੱਤ ਫੜਨਗੇ, ਹੱਥ ਨਹੀਂ ਫੜਦੇ।
ਬਸ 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 ਵੀ ਤੂੰ ਵੀ ਥੱਲੇ ਆ ਸਾਨਾ।
ਹਾਂ, ਲੱਤ ਫੜਦੇ ਆ ਵੀ ਤੂੰ ਥੱਲੇ ਆ, ਉਹੀ ਹੱਥ ਫੜ, ਚੱਲ ਵੀਰ ਮੈਨੂੰ ਵੀ ਨਾਲ ਲੈ ਕੇ ਜਾ।
ਹਾਂਜੀ, ਸਹੀ ਗੱਲ ਆ ਜੀ, ਸਹੀ ਗੱਲ ਆ, ਉਹੋ ਹੀ
ਗੱਲ ਕਿੱਡੀ ਗਈ ਯਾਰ।
ਸਹੀ ਗੱਲ ਆ ਭਾਜੀ।
ਚਲੋ ਸਮਾਂ ਸਮਾਂ ਸਮਰੱਥ ਮੈਂ ਬੜੀਆਂ ਵੀਡੀਓ ਚ ਗਿਆ।
ਹਾਂਜੀ, ਸਹੀ ਗੱਲ ਆ ਜੀ,
ਵਾਹਿਗੁਰੂ ਸੱਚੀਆਂ ਨੀਤਾਂ ਨੂੰ ਮੁਰਾਦਾਂ ਲਾਉਂਦਾ, ਕਿਉਂਕਿ ਉਹਨੂੰ ਪਤਾ ਹੁੰਦਾ।
ਸਹੀ ਗੱਲ ਆ ਭਾਜੀ।
ਇੱਕ ਚੀਜ਼ ਹੁੰਦੀ ਨਾ, ਆਪਾਂ ਕਿਸੇ ਨੂੰ ਸ਼ੋਅ ਆਫ ਕਰਨੀ ਆ, ਵਿਖਾ ਕੇ ਦੱਸਣੀ, ਉਹਨੂੰ ਦੱਸਣ ਦੀ ਲੋੜ ਨਹੀਂ ਗੀ, ਉਹਨੂੰ ਪਤਾ ਵੀ ਇਹ ਕਿਵੇਂ ਦਾ ਹੈਗਾ, ਕੀ ਕਰਨਾ ਕੀ ਨਹੀਂ।
ਹਾਂਜੀ, ਸਹੀ ਗੱਲ ਆ ਭਾਜੀ। ਬਸ ਸਹੀ ਗੱਲ ਆ ਭਾਜੀ।
ਬਾਕੀ ਆਪਾਂ ਲਈਏ ਹੁਣ ਆਗਿਆ ਹਨਾ, ਬਹੁਤ ਸਮਾਂ ਹੋ ਗਿਆ ਆਪਾਂ ਨੂੰ, ਹੁਣ ਤਾਂ ਗਲੇ ਵੀ ਖੁਸ਼ਕ ਹੋ ਗਏ ਨੇ, ਪਾਣੀ ਦੋ ਤਿੰਨ ਵਾਰੀ ਪੀ ਲਿਆ।
ਹਾਂਜੀ ਹਾਂਜੀ ਭਾਜੀ। ਹਾਂਜੀ। ਹੋਰ ਹੋਰ ਭਾਜੀ।
ਦੱਸਿਓ ਜੀ ਵੀਰਾਂ ਦੀ ਜੀਪ ਤੇ ਟਰੈਕਟਰ ਤੁਹਾਨੂੰ ਕਿੱਦਾਂ ਦੇ ਲੱਗੇ?
ਸ਼ੌਂਕ ਵੀ ਰੱਖੇ ਨੇ ਵੀਰਾਂ ਨੇ ਤੇ ਰੀਜਨਲ ਵੀ ਰੱਖੇ ਆ। ਆਹ ਦੋ ਰੀਜਨਲ ਆ, ਸਾਈਡਾਂ ਵਾਲੇ ਦੋਵੇਂ ਜਗਾੜੂ ਆ।
ਹਾਂਜੀ ਹਾਂਜੀ, ਸਹੀ ਗੱਲ ਆ ਭਾਜੀ।
ਤੇ ਕੁਛ ਕੁ ਤਾਂ ਟਰੈਕਟਰ ਐਸੇ ਨੇ ਜਿਨ੍ਹਾਂ ਦੇ ਗੇਅਰ ਹੀ ਨਹੀਂ ਪੂਰੇ ਪੈਂਦੇ ਭਰਾਵਾ, ਉਹਦਾ ਚੌਥਾ ਗੇਅਰ ਹੀ ਨਹੀਂ ਪਾਉਂਦੇ ਪਿਆਉਣ ਲੱਗੇ, ਚਲੋ ਰੱਖੇ ਉਸ ਹਿਸਾਬ ਦਾ।
ਆਹ ਸਹੀ ਗੱਲ ਆ ਜੀ।
ਤੇ ਜੌਂਡਵਰ ਰੀਜਨਲ ਆ, ਸਵਰਾਜ ਵੀ ਰੀਜਨਲ ਕਹਿ ਸਕਦੇ ਗੇਅਰ ਨੂੰ ਛੱਡ ਕੇ,
ਹਾਂਜੀ ਹਾਂਜੀ, ਉੱਦਾਂ ਰੀਜਨ ਇੰਜਣ ਦਾ।
ਇੰਜਨ ਰੀਜਨਲ ਆ।
ਹਾਂਜੀ।
ਤੇ ਆਹ ਮੈਸੀ ਟੋਟਲੀ ਰੀਜਨਲ ਆ।
ਟੋਟਲੀ, ਇਹ ਟੋਟਲੀ ਰੀਜਨਲ ਆ।
ਜੱਜ ਸਾਹਿਬ, ਇਹ ਜੱਜ ਕੀ ਦਾ ਨਾਂ?
ਹਾਂਜੀ। ਇਹ ਸਰਨੇਮ ਆ ਜੀ ਸਾਡਾ।
ਅੱਛਾ, ਗੋਤ ਆ ਜੱਜ।
ਗੋਤ ਜੱਜ। ਹਾਂਜੀ।
ਬੜਾ ਖਤਰਨਾਕ ਗੋਤ ਆ ਯਾਰ ਤੁਹਾਡਾ
ਹੋਰ ਕੀ, ਆਪਾਂ ਸਾਰੇ ਜੱਜ ਹੀ ਖੜੇ ਇੱਥੇ।
ਜੱਜ ਸਾਹਿਬ।
ਹਾਂਜੀ।
ਹਾਂ, ਪੱਕਾ ਹੀ ਠੱਪਾ ਜੱਜ ਦਾ।
ਹੋਰ ਹੋਰ ਕੀ।
ਚਲੋ ਤੇ ਦੱਸਿਓ ਵੀਰਾਂ ਦੇ ਟਰੈਕਟਰ ਤੁਹਾਨੂੰ ਕਿੱਦਾਂ ਦੇ ਲੱਗੇ ਆ।
ਚਲੋ ਹਜੇ ਤਾਂ ਗੰਦੇ ਆ, ਫੇਰ ਕਿਤੇ ਸੱਦਾਂਗੇ ਤੁਹਾਨੂੰ ਐਨ ਤਿਆਰ ਕਰਕੇ ਵਧੀਆ ਜਿਹਾ।
ਉਹ ਕੋਈ ਗੱਲ ਨਹੀਂ, ਜੱਟਾਂ ਦੇ ਪੁੱਤ ਤੇ ਜੱਟਾਂ ਦੇ ਟਰੈਕਟਰ ਲਿਬੜੇ ਹੀ ਸੋਹਣੇ ਲੱਗਦੇ ਆ।
ਹੋਰ ਸਹੀ ਗੱਲ ਆ ਜੀ।
ਤੇ ਜੇ ਕੋਈ ਵੱਧ ਘੱਟ ਸ਼ਬਦ ਹੋਵੇ ਉਹਦੇ ਲਈ ਮਾਫੀ ਆ ਜੀ ਪਹਿਲਾਂ ਤੋਂ ਹੀ।
ਹਾਂਜੀ
ਵੀ ਵੈਸੇ ਤਾਂ ਕੋਸ਼ਿਸ਼ ਕਰੀਦੀ ਵੀ ਕੋਈ ਗੱਲਬਾਤ ਉਦਾਂ ਹੀ ਨਾ ਨਿਕਲੇ, ਪਰ ਫਿਰ ਵੀ ਜੇ ਕੋਈ ਤੁਹਾਡੇ ਦਿਲ ਨੂੰ ਠੇਸ ਪਹੁੰਚਦੀ ਆ ਉਹਦੇ ਲਈ ਮਾਫੀ ਆ।
ਹਾਂਜੀ। ਹੋਰ ਹੋਰ
ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ ਜੀ, ਪ੍ਰੇਮ ਪਿਆਰ ਬਣਾਈ ਰੱਖਿਓ ਸਾਰੇ ਵੀਰਾਂ ਨੂੰ।
ਸਤਿ ਸ੍ਰੀ ਅਕਾਲ ਜੀ।